ਇੱਕ ਤੇ ਆ ਸੂਰਜ ਦਾ ਵੀ ਮੇਰੇ ਨਾਲ ਵੈਰ ਆ, ਤਾਂ ਚੜ੍ਹ ਕੇ ਵੇਖਣ ਡਿਆ ਕਿੱਦਾਂ। ਇੱਕ ਅੱਧੀ ਅੱਜ ਕਿਤੇ ਬਾਹਰ ਨਿਕਲ ਆਵੇ ਨਾ, ਤੇ ਕੱਲੀ ਨੂੰ ਤੌਣੀ ਲਾਵਾਂ। ਇਕੱਠੀਆਂ ਆ ਜਾਂਦੀਆਂ ਨਾ, ਤੇ ਵਾਰੇ ਨਹੀਂ ਆਉਣ ਦਿੰਦੀਆਂ। ਦਿਖਦੀ ਤੇ ਕੋਈ ਹੈ ਨਹੀਂ ਆ। ਕਿੱਦਾਂ ਘਰੋਂ ਕੱਢਦੀਆਂ ਈ, ਜਿੱਦਾਂ ਬਹੁਤ ਚੰਗਾ ਕੰਮ ਕੀਤਾ ਹੁੰਦਾ ਇਹਨਾਂ ਦੇ ਪਿਓ ਨੇ। ਨਾਲੇ ਲਿਮਟ ਚੁੱਕ ਕੇ ਖਾ ਗਿਆ ਇਹਨਾਂ ਦਾ ਪਾਪਾ ਤੇ ਨਾਲੇ ਸਾਡਾ ਨਾਂ ਲਾਉਂਦੀਆਂ। ਆਉਣ ਤੇ ਸਹੀ, ਕਿੱਦਾਂ ਆਪਣੇ ਵੀਰ ਨੂੰ ਮਗਰ ਲਾਇਆ ਇਹਨਾਂ ਨੇ। ਆਹ ਜਿਹੜੀ ਮਨਪ੍ਰੀਤ ਆ ਨਾ, ਇਹਨੂੰ ਚੰਗੀ ਤਰ੍ਹਾਂ ਚਿੱਥਣਾ ਮੈਂ ਚੰਗੀ ਐਰਕਾਂ। ਆਹ ਜਿਹੜੀ ਸੁਮਨ ਈ ਉਹ ਘੂਈ ਜੀ, ਕਦੀ ਅੱਗੋਂ ਨਹੀਂ ਪਿੱਛੋਂ ਨਹੀਂ, ਤੇ ਇਹ ਵੀ ਬੜਾ ਹੁਣ ਕੂਣ ਡੈ ਪਈ ਆ।
ਸ਼ੁਕਰ ਆ ਕਿਤੇ ਕਰਮਾਂ ਭਾਗਾਂ ਵਾਲਾ ਦਿਨ ਚੜ੍ਹਿਆ, ਅੱਜ ਮੇਰੀ ਧੀ ਉਡੀਕਣ ਡਈ ਸਾਨੂੰ, ਹੈਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਡੈਡੀ, ਤੁਹਾਨੂੰ ਕਿੱਥੋਂ ਮੰਮੀ ਮੈਂ ਉਡੀਕਣ ਡਈ ਆ।
ਹਾਂ।
ਮੈਂ ਕਿਹਾ ਉਹਨਾਂ ਚੋਂ ਇੱਕ ਅੱਧੀ ਬਾਹਰ ਨਿਕਲੇ ਤੇ ਉਹਨਾਂ ਨੂੰ ਮੈਂ ਫੜਕਾਵਾਂ ਚੰਗੀ ਤਰ੍ਹਾਂ, ਤੌਣੀ ਲਾਉਣੀ ਆ। ਇੱਕ
ਕਿਹੜੀ ਗੱਲੋਂ ਪੁੱਤ, ਕਿਹੜੀ ਗੱਲੋਂ?
ਡੈਡੀ, ਇਹਨਾਂ ਦੇ ਕੰਮ ਨਹੀਂ ਚੰਗੇ। ਇਹਨਾਂ ਦੇ ਡੈਡੀ ਨੇ ਚੁੱਕ ਲਈ ਲਿਮਟ। ਤੁਹਾਡਾ ਨਾਂ ਲਾਉਂਦੀਆਂ ਸੀ ਵੀ ਤੁਸੀਂ ਗਵਾਹ ਸੀ ਵਿੱਚ, ਸਾਨੂੰ ਤੇ ਇਹ ਗੱਲ ਦਾ ਪਤਾ ਨਹੀਂ। ਅਸੀਂ ਤੇ ਕਿਤੇ ਮਗਰੋਂ ਸਾਡਾ ਵਿਆਹ ਹੋਇਆ ਤੇ ਮਗਰੋਂ ਅਸੀਂ ਆਈਆਂ, ਕੀ ਪਤਾ ਕਿਹੜੇ ਵੇਲਿਆਂ ਦੀਆਂ ਗੱਲਾਂ ਹੋਣਗੀਆਂ। ਤੇ ਆਪਣੇ ਵੀਰ ਨੂੰ ਲੈ ਗਈ ਅੰਦਰ, ਤੇ ਹੁਣ ਉੱਥੇ ਗੱਲਾਂ ਬਾਤਾਂ ਜਿਹੜੀਆਂ ਹੋ ਗਈਆਂ ਤੇ ਸਾਨੂੰ ਇਹਨਾਂ ਨੇ ਧੱਕੇ ਮਾਰ ਕੇ ਉੱਥੋਂ ਕੱਢ ਦਿੱਤਾ। ਮੈਂ ਤੇ ਸੁੱਕ ਗਈ ਆਂ। ਅਸੀਂ ਕਿਹੜਾ ਦੱਸ ਉੱਥੇ ਤਮਾਸ਼ਾ ਵੇਖਣ ਗਈਆਂ ਸੀ।
ਤੁਹਾਡੀ ਕਲਾ ਦਾ ਕਰਕੇ ਅਸੀਂ ਘਰੋਂ ਨਿਕਲ ਜਾਂਦੇ ਆਂ ਵੀ ਖਰਿਆ ਸਾਡੇ ਘਰ ਦੀ ਸਵੰਤੀ ਮੁੜ ਆਊਗੀ, ਪਰ ਤੁਸੀਂ ਕਲਾ ਤੋਂ ਨਹੀਂ ਟਲਦੀਆਂ ਓਦਾਂ, ਪਤਾ ਨਹੀਂ ਗੱਲ ਕੀ ਆ।
ਲਿਮਟ ਦਾ ਕੀ ਨਾਂ ਲੈਂਦੀਆਂ ਸੀ?
ਡੈਡੀ ਜੀ, ਲਿਮਟ ਚੁੱਕੀ ਹੋਊਗੀ ਤੁਹਾਡੇ ਭਰਾ ਨੇ, ਸਾਨੂੰ ਤੇ ਇਹ ਗੱਲ ਦਾ ਪਤਾ ਨਹੀਂ ਹੈਗਾ।
ਪਤਾ ਉਹਨੇ ਚੁੱਕੀ ਸੀ ਤੇ ਮੈਂ ਵਿੱਚ ਗਵਾਹ ਸੀ। ਮੈਨੂੰ ਆਂਹਦਾ ਵੀ ਸਾਈਨ ਕਰ ਦੇ, ਮੈਂ ਨਾਲ ਗਵਾਹ ਬਣਿਆ ਸੀ, ਦਿੱਤੀ, ਸਾਈਨ ਕਰ ਦਿੱਤੇ।
ਹਾਂ।
ਤੇ ਉਹਨੂੰ ਮੈਂ ਆਖਿਆ ਵੀ ਚੰਗੇ ਥਾਂ ਲਾਵੀਂ, ਤੇ ਮੈਨੂੰ ਆਂਹਦਾ ਵੀ ਸਾਡੇ ਘਰ ਨਾ ਦੱਸੀਂ, ਸਾਡੇ ਘਰ ਲੜਾਈ ਪੈ ਜਾਣੀ ਆ। ਤੇ ਜਿਹੜੀ ਗੱਲ ਦਾ ਡਰ ਸੀ, ਉਹ ਗੱਲ ਹੋ ਕੇ ਰਹੀ ਫਿਰ।
ਤੇ ਹੁਣ ਤੇ ਉਹ ਆਏ ਸੀ ਕਰਜ਼ੇ ਵਾਲੇ ਵੀ।
ਹਾਂ।
ਤੇ ਉਹ ਅਗਲੇ ਕੀ ਪਤਾ ਕੀ ਕੀ ਕਹਿ ਕੇ ਗਏ ਆ, ਮੈਨੂੰ ਤੇ ਇਹ ਗੱਲ ਦਾ ਪਤਾ ਨਹੀਂ। ਉਹ ਆਈ ਸੀ ਥੱਥੋ ਜੀ ਸੱਦਣ।
ਇਹਨਾਂ ਦਾ ਪਿਓ ਤੇ ਖਾ ਪੀ ਗਿਆ ਸਭ ਕੁਛ ਹੀ। ਮੈਂ ਇਹਨੂੰ ਬੜਾ ਵੱਢਿਆ, ਮੈਂ ਕਿਹਾ ਜੇ ਤੂੰ ਲਿਮਟ ਬਣਾਈ ਆ, ਇਹਦਾ ਕੁਛ ਨਾ ਕੁਛ ਬਣਾ ਲਈਂ, ਇਹ ਨਾ ਹੋਵੇ ਪੈਸਾ ਇਦਾਂ ਗਵਾ ਲਈਂ।
ਪਰ ਡੈਡੀ, ਤਾਂ ਕਰਕੇ ਮੈਂ ਇਹਨਾਂ ਨੂੰ ਉਡੀਕਣ ਡਈ। ਇੱਕ ਦਿਨ ਇਹ ਮੇਰੇ ਗਲ ਵੀ ਪੈ ਗਈਆਂ ਸੀ ਚਬੱਚੇ ਤੇ, ਮੰਮੀ, ਲੜਾਈ ਕਲਾ ਅਸੀਂ ਨਹੀਂ ਪਾਉਂਦੇ, ਉਹ ਵੀ ਪਾਉਂਦੀਆਂ ਵਾ। ਤੁਸੀਂ ਸਾਨੂੰ ਕਹਿੰਦੇ ਨਾ ਸਵਾਂਤੀ ਮੋੜ ਆਊਗੀ, ਸਵਾਂਤੀ ਅਸੀਂ ਕੱਲਿਆਂ ਨੇ ਮੋੜਨੀ ਆ, ਉਹ ਵੀ ਤੇ ਨਾਲ ਮੋੜਨ ਨਾ।
ਜਦੋਂ ਇੱਕ ਜਣਾ ਜਿੰਨਾ ਮਰਜ਼ੀ ਬੋਲੀ ਜਾਵੇ ਨਾ, ਤੇ ਦੂਜਾ ਚੁੱਪ ਕਰਕੇ ਨਾ ਅਸਰ ਕਰੇ ਗੱਲ ਦਾ, ਤੇ ਅਗਲਾ ਆਪੇ ਬੋਲ ਕੇ ਆਪਣੇ ਘਰ ਨੂੰ ਚਲ ਜਾਊਗਾ। ਤੁਸੀਂ ਤੇ ਮੁੜ ਮੁੜ ਆਡੇ ਲੈਂਦੀਆਂ ਵਾ, ਮੈਨੂੰ ਤੁਹਾਡਾ ਵੀ ਸਾਰਾ ਪਤਾ ਵਾ।
ਮੰਮੀ, ਅਗਲਾ ਕੋਈ ਸ਼ਦਾਈ ਨਹੀਂ ਹੁੰਦਾ ਵੀ ਅਗਲਾ ਗੱਲਾਂ ਹੀ ਸੁਣੀ ਜਾਏ, ਫਿਰ ਵੀ ਅਸੀਂ ਵੱਡੀਆਂ ਵਾਂ, ਭਰਜਾਈਆਂ ਇਹਨਾਂ ਦੀਆਂ, ਥੋੜ੍ਹੀ ਬਹੁਤੀ ਅਕਲ ਕਰਨ।
ਤੁਸੀਂ ਵੀ ਵੱਡੀਆਂ ਨਾ, ਉਮਰ 'ਚ ਅਸੀਂ ਵੀ ਤੁਹਾਡੇ ਤੋਂ ਵੱਡੇ ਹੀ ਆ, ਤੁਹਾਡੇ ਮਾਂ ਪਿਓ ਆ, ਤੁਹਾਨੂੰ ਜੰਮਿਆ ਪਾਲਿਆ ਸਾਰਿਆਂ ਨੂੰ, ਤੁਸੀਂ ਉਧਰੋਂ ਆਈਆਂ, ਇੱਥੇ ਘਰ ਜੰਮੇ ਬੱਚੇ। ਉਹਨਾਂ ਕੁੜੀਆਂ ਦੇ ਕਿਉਂ ਤੁਸੀਂ ਮਗਰ ਪੈ ਗਈਆਂ ਜਦੋਂ ਅਸੀਂ ਨਹੀਂ ਕੋਈ ਗੱਲ ਕਰਦੇ?
ਇੱਕ ਮਿੰਟ ਹੋਰ ਵੀ ਆ ਨਾ ਪੁੱਤ, ਮੇਰੀ ਵੀ ਗੱਲ ਸੁਣੋ ਨਾ ਪੁੱਤ, ਉਹਨਾਂ ਨੇ ਵਿਆਹੀਆਂ ਜਾਣਾ, ਉਹਨਾਂ ਨੇ ਆਪਣੇ ਘਰੇ ਹੀ ਘਰੀਂ ਚਲੇ ਜਾਣਾ, ਤੇ ਚਲੋ ਤੁਹਾਨੂੰ ਮਿਲਣਗੀਆਂ ਗਿਲਣਗੀਆਂ, ਤੁਸੀਂ ਲੜਾਈ ਨਾ ਪਾਓ।
ਇਹ ਕਿਉਂ ਕਰਦੀਆਂ ਇਦਾਂ?
ਪਰ ਡੈਡੀ ਸਾਡੇ ਘਰ ਗੱਲ ਕਾਹਦੀ?
ਪੁੱਤ ਕੋਈ ਨੀ, ਮੈਂ ਜਾਊਂਗਾ ਭਰਜਾਈ ਵੱਲ ਜਾਊਂਗਾ, ਮੈਂ ਭਰਜਾਈ ਨੂੰ ਵੀ ਆਖੂੰਗਾ ਵੀ ਭਰਜਾਈ ਚੱਲ ਕੁੜੀਆਂ ਨੂੰ ਵੀ ਸਮਝਾਓ ਥੋੜਾ ਜਿਹਾ।
ਤੁਸੀਂ ਤੇ ਘਰ ਨਹੀਂ ਕਿਤੇ ਜੀਣ ਦਿੰਦੀਆਂ ਸਾਨੂੰ ਕਿਤੇ। ਮੇਰੀ ਕਿਤੇ ਤੁਸੀਂ ਕਿੱਦਾਂ ਕਿਤੇ ਮੇਰੇ ਹੱਡਾਂ ਦੇ ਵਿੱਚੋਂ ਕੰਮ ਕੱਢਣ ਡਈਆਂ ਬੁੱਢੇ ਬਾਰੇ।
ਮੰਮੀ ਅਸੀਂ ਤੁਹਾਨੂੰ ਅਸੀਂ ਤੁਹਾਨੂੰ ਕੀ ਆਖ ਦਿੱਤਾ ਵਾ?
ਤੁਸੀਂ ਨਾ ਹਾਂ ਉੱਧਰ ਜਾਓ, ਨਾ ਕੋਈ ਗੱਲ ਹੋਵੇ। ਅਜੇ ਕੱਲ ਕੀ ਕਰਦੀਆਂ ਸੀ?
ਸਾਰੀ ਦੁਨੀਆ ਰੋਟੀਆਂ ਪਕਾਉਂਦੀ, ਤੁਸੀਂ ਕਿਹੜੀਆਂ ਅਲੋਕਾਰ ਪਕਾਈਆਂ ਵਾ?
ਚੱਲ ਅਲੋਕਾਰ ਨਹੀਂ ਨਾ ਪਕਾਉਂਦੇ, ਜੇ ਤੁਹਾਨੂੰ ਕੋਈ ਗੱਲ ਕਰਦੀਆਂ ਵਾ, ਅਸੀਂ ਬੈਠੇ ਆ ਨਾ, ਸਾਨੂੰ ਦੱਸੋ, ਅਸੀਂ ਆਪੇ ਉਹਨਾਂ ਕੁੜੀਆਂ ਨੂੰ ਪੁੱਛੀਏ। ਤੇ ਤੁਸੀਂ ਜਾਣ ਜਾਣ ਕੇ ਅੱਡੇ ਫਾਹੇ ਆਪ ਲੈਂਦੀਆਂ ਤੇ ਖਸਮਾਂ ਨੂੰ ਖਾਓ ਮੇਰੀ ਵੱਲੋਂ ਫਿਰ।
ਪੁੱਤ ਘਰੋਂ ਬਾਹਰ ਨਾ ਨਿਕਲੋ ਤੇ ਨਾ ਤੁਹਾਨੂੰ ਕੋਈ ਮਾੜਾ ਆਖੇ, ਆਂਢ ਗੁਆਂਢ ਸਾਨੂੰ ਕੀ ਆਖੂਗਾ ਵੀ ਤੁਹਾਡੀਆਂ ਨਹੁੰਆਂ ਲੜਨ ਡਈਆਂ।
ਪਰ ਡੈਡੀ ਮੈਨੂੰ ਤਾਂ ਮੰਮੀ ਦੀ ਹੈਰਾਨਗੀ ਆਉਂਦੀ ਆ, ਮੰਮੀ ਹੱਦ ਕਰੀ ਜਾਣ ਡੇ ਆ।
ਉਹਨਾਂ ਕੁੜੀਆਂ ਨੂੰ
ਲੋਕਾਂ ਨੇ ਕਿਤੇ ਖੁੰਡੀਆਂ ਫੜੀਆਂ ਹੁੰਦੀਆਂ, ਉਹ ਵੀ ਰੋਟੀ ਲਾ ਦਿੰਦੇ, ਲਾਗੋਂ ਆਖ ਦਿੰਦੇ ਨੋਹਾਂ ਸਾਨੂੰ ਆਟਾ ਗੁੰਨਦੇ ਤੇ ਅਸੀਂ ਲਾਗੋਂ ਫੁਲਕੇ ਲਾ ਦਈਏ ਤੁਹਾਨੂੰ।
ਤੇ ਅਰਦਾਸ ਕਰੋ ਬਾਬੇ ਗਾੜੀ, ਫਟਾਫਟ ਮੈਂ ਵੀ ਖੂੰਡੀ ਫੜ ਲਾਂ ਤੇ ਮੇਰੀ ਖੂੰਡੀ ਖਿੱਚ ਕੇ ਲੈ ਜਾ।
ਵੇਖ ਲਓ ਸਾਬੀ, ਮੈਂ ਉਧਰੋਂ ਆਣ ਕੇ ਨਹਾ ਵੀ ਲਿਆ, ਕੱਪੜੇ ਵੀ ਬਦਲ ਲਏ, ਮਸ਼ੀਨ ਵੀ ਚਲਾਈ ਓ, ਤੇ ਬਾਅਦ ਚ ਦੀਦੀ ਨੇ ਪਤਾ ਕੀ ਲੜਨਾ ਮੇਰੇ ਨਾਲ ਕਿਹੜੀ ਗੱਲ ਤੋਂ? ਮੇਰੇ ਨੀ ਕੱਪੜੇ ਧੋ ਕੇ ਦਿੱਤੇ। ਹੁਣ ਇਹਦੀ ਸੂਈ ਉਸੇ ਗੱਲ ਤੇ ਅੜੀ ਆ ਵੀ ਉਹ ਬਾਹਰ ਨਿਕਲਣ ਤੇ ਮੈਂ ਲੜਾਈ ਲਵਾਂ।
ਮੈਂ ਕੀ ਕਰਾਂ ਦੱਸ ਭਾਬੀ ਦਾ ਹੁਣ? ਮੈਂ ਕਹਿਣਾ ਚੰਗਾ ਲੱਗਦਾ ਭਾਬੀ ਨੂੰ?
ਚੰਗਾ।
ਮੈਂ ਤੇ ਮੰਮੀ ਡੈਡੀ ਨੂੰ ਹੀ ਕਹਿ ਸਕਦਾ, ਹਟਦੇ ਨਹੀਂ ਵੇਲਾ ਉੱਥੇ ਕਿਚਰ ਕਿਚਰ ਕਰੀ ਜਾਂਦੇ ਹੀ ਆ ਬੂਹੇ ਅੱਗੇ ਹੀ।
ਤੇ ਵੇਲਾ ਉੱਥੇ ਹੀ ਉਹਨਾਂ ਨੇ ਵੀ ਲਾ ਲਿਆ ਆਟਾ
ਉਹ ਅੰਦਰ ਆ ਜਾਓ। ਉਹ ਡੈਡੀ, ਉੱਠ ਕੇ ਹੀ ਜਾਵਾਂ ਇਹਨਾਂ ਨਾਲ।
ਜਾ ਪੁੱਤ, ਕੀ ਹੋਇਆ ਵਾ?
ਇਹਨਾਂ ਨੇ ਏਦਾਂ ਮੰਨਣਾ, ਬੂਹੇ ਅੱਗੇ ਤਮਾਸ਼ਾ ਲਾ ਕੇ ਖਲੋਤੇ ਆ।
ਜਾਓ ਤੁਸੀਂ ਕਰੋ ਗੱਲ ਤੇ ਮੈਂ ਮੁੰਡੇ ਨੂੰ ਅੰਦਰ ਜਾ ਕੇ ਦੁੱਧ ਦਵਾਂ।
ਤੇ ਡੈਡੀ ਜਾਓ ਹਾਂ ਤੁਸੀਂ ਉੱਥੇ।
ਕੋਈ ਨਹੀਂ ਜਾਵਾਂਗੇ ਕੋਈ ਮੈਂ
ਆਹੋ ਜਾ।
ਇੱਥੇ ਤੁਸੀਂ ਰੌਲੀ ਪਾਈ ਜਾਣ ਡੇ ਤੇ ਅੰਦਰ ਆ ਜਾਓ ਹਾਂ।
ਨਹੀਂ ਤੂੰ ਖੂੰਡੀ ਦੀ ਗੱਲ ਕਰਦੀ ਆ, ਸਾਨੂੰ ਚੰਗੇ ਟੱਕਰ ਗਏ ਨਾ ਜੇ ਰੋਟੀ ਪਾਣੀ ਪਕਾਉਣੇ ਆ।
ਕੋਈ ਨਹੀਂ ਪੁੱਛਦੇ।
ਜਦੋਂ ਖੂੰਡੀ ਫੜਨ ਦਾ ਵੇਲਾ ਹੋਊ ਨਾ, ਉਹ ਵੀ ਆ ਹੀ ਜਾਣਾ ਵੇਲਾ, ਉਹ ਵੀ ਤੁਹਾਨੂੰ ਚਾਅ ਤੁਹਾਡਾ ਲੱਥ ਹੀ ਜਾਣਾ ਖੂੰਡੀ ਵਾਲਾ।
ਮੰਮੀ।
ਚੱਲ ਅੱਛਾ, ਤੂੰ ਵੀ ਨਾ ਚੜੋ ਖਤੀ ਦੀਆਂ ਗੱਲਾਂ ਕਰੀ ਜਾ।
ਮੰਮੀ ਖੁੰਡੀ ਸਾਰੀ ਦੁਨੀਆ ਨੇ ਫੜਨੀ ਆ, ਮੈਂ ਵੀ ਫੜਨੀ ਆ, ਪਰ ਇਹ ਆ ਵੀ ਬੰਦੇ ਨੂੰ ਕੰਮ ਕਾਰ ਕਰਨਾ ਚਾਹੀਦਾ, ਹੱਡ ਨਹੀਂ ਜੂੜੇ ਜਾਂਦੇ ਬੰਦੇ ਦੇ।
ਭਾਬੀ ਆਵੇ ਹੱਥ ਜੋੜੇ, ਅੰਦਰ ਵੀ ਆਵੇ, ਮੰਜੀਆਂ ਡਿੱਠੀਆਂ ਹੋਈਆਂ, ਉੱਥੇ ਬਹਿ ਕੇ
ਉਹ ਲੱਗੇ ਲੱਗੇ ਪੁੱਤ
ਉਹ ਭਰਾਵਾ ਤੂੰ ਵੀ ਚੁੱਪ ਕਰ ਜਾ, ਪਤਾ ਥੋ ਤੈਨੂੰ ਵੀ ਨਹੀਂ ਲੱਗਦਾ।
ਗੱਲ ਕਰ ਲਓ ਹਾਂ।
ਮੈਂ ਡੈਡੀ ਨੂੰ ਦੱਸਣ ਦੀ ਗੱਲ ਜਿਹੜਾ ਉਹਨਾਂ ਘਰ ਕਾਂਡ ਹੋਇਆ ਵਾ।
ਉਹ ਕਾਂਡ ਤੇ ਅੰਦਰ ਜਾ ਕੇ ਭਾਬੀ ਦੱਸ ਸਕਦੇ ਜੇ। ਆਓ ਅੰਦਰ।
ਅੰਦਰ ਜਾ ਕੇ ਉਹ ਤੁਸੀਂ ਤੇ ਆਪਣਾ
ਉਹ ਚੱਲ ਜਾਓ ਤੁਸੀਂ ਜਾਓ।
ਆਹੋ,
ਫਰਜ਼ ਨਿਭਾਉਣਾ ਨਹੀਂ ਆ, ਮੈਂ ਤੇ ਨਿਭਾਵਾਂ ਕਿ ਨਾ?
ਕੋਈ ਨਹੀਂ, ਚੱਲ ਪੁੱਤ ਕੋਈ ਨਹੀਂ, ਕੋਈ ਨਹੀਂ, ਮੈਂ ਪੁੱਛ ਲੂੰਗਾ ਉਹਨਾਂ ਨੂੰ।
ਇੱਥੇ ਬਹਿ ਕੇ ਗੱਲ ਕਰ ਲਓ ਹਾਂ।
ਬਹਿ ਕੇ ਗੱਲ ਕਰ ਲਓ, ਬਹਿ ਕੇ ਹੋਣ ਵਾਲੀ ਗੱਲ ਹੈ ਹੀ ਨਹੀਂਗੀ, ਸੀਰੀਅਸ ਮੈਟਰ ਵਾ ਇਹ। ਵੀ ਉਹਨਾਂ ਦਾ ਲਿਮਟ ਲੁਮਟ ਤਾਰਨ ਵਾਲੀ ਆ, ਕਿਤੇ ਕਰਜ਼ਾ ਗੋਡੇ ਗੋਡੇ ਉਹਨਾਂ ਦੇ ਸਿਰ ਚੜਿਆ ਵਾ।
ਨਹੀਂ ਤੈਨੂੰ ਉਹਨਾਂ ਦੇ ਕਰਜ਼ੇ ਦਾ ਕੀ ਫਿਕਰ ਆ?
ਆਹੋ,
ਜਾ ਬਹਿ ਜਾ ਰਮਾਨਾ ਜਾ ਕੇ, ਤੂੰ ਵੀ ਸਿਰ ਖਾ ਲਿਆ ਸਾਡਾ।
ਕਰਜ਼ਾ ਮਰ ਗਿਆ ਵਾ ਨਾ, ਹੁਣ ਨਾਲ ਹੀ ਲੈ ਗਿਆ ਵਾ, ਖਤਮ ਬਸ। ਉਹ ਜਾਣ ਕੇ ਐਵੇਂ ਫੇਰੇ ਮਾਰੀ ਜਾਂਦੇ ਬੈਂਕ ਵਾਲੇ।
ਪੁੱਤ ਤੂੰ ਨਾ ਫਿਕਰ ਕਰ।
ਤੇ ਸਾਰਾ ਕਸੂਰ ਤਾਂ ਡੈਡੀ ਤੁਹਾਡੇ ਚ ਕੱਢਣ ਡਏ ਆ ਨਾ ਅਗਲੇ, ਕਹਿੰਦੇ ਸਾਰਾ ਕਸੂਰ ਹੀ ਤੁਹਾਡੇ ਡੈਡੀ ਦਾ ਵਾ।
ਚੱਲ ਪੁੱਤ ਤੂੰ ਨਾ ਟੈਨਸ਼ਨ ਲੈ, ਮੈਂ ਉਹਨਾਂ ਨੂੰ ਪੁੱਛ ਲਾਂ ਚਾਹੇ ਨਾ ਪੁੱਛ ਲਾਂ, ਤੁਸੀਂ ਟੈਨਸ਼ਨ ਨਾ ਲਓ ਮੇਰਾ ਪੁੱਤ, ਚੰਗਾ?
ਉਹਦਾ ਭਰਾ ਭਰਾ ਹੀ ਨਾ, ਉਹ ਆਪੇ ਜਿੱਦਾਂ ਮਰਜ਼ੀ ਨਜਿੱਠ ਲੈਣ, ਤੁਸੀਂ ਉਹਨਾਂ ਦੀਆਂ ਬੰਦਿਆਂ ਦੀਆਂ ਗੱਲਾਂ 'ਚ ਆਓ ਹੀ ਨਾ।
ਆਹ।
ਨਹੀਂ ਫਰਜ਼ ਬਣਦਾ ਵਿੱਚ ਬੋਲਣ ਦਾ, ਜਦੋਂ ਮੈਂ ਮੰਮੀ ਹੁਣਾਂ ਨੂੰ ਦੱਸਣ ਡਈ ਆ ਨਾ ਸਾਰੀ ਗੱਲ।
ਤੇ ਭਾਬੀ, ਮੈਂ ਕੀ ਕਹਿਤਾ? ਮੈਂ ਤੇ ਇਹੋ ਕਹਿਣ ਡਿਆ ਵੀ ਮਰੇ ਦਾ ਤੇ ਮੁੱਕਰੇ ਦਾ ਕਿਹੜਾ ਕੋਈ ਗਵਾਹ ਹੁੰਦਾ ਵਾ?
ਨਾਲੇ ਉਹ ਸਾਨੂੰ ਕਹਿਣ ਡਿਆ, ਤੈਨੂੰ ਤੇ ਉਹਨੇ ਕੁਝ ਵੀ ਨਹੀਂ ਗਾ ਕਿਹਾ।
ਪੁੱਤ, ਇਹੋ ਜੀ ਕੋਈ ਗੱਲ ਨਹੀਂ ਹੁੰਦੀ। ਜਿਹੜੀ ਗੌਰਮੈਂਟ ਵਾ ਨਾ, ਇਹਦੇ ਕੋਲ ਲਿਆ ਹੋਵੇ ਨਾ ਕਰਜ਼ਾ, ਇਹ ਕਾਗਜ਼ ਨਹੀਂ ਗੇ ਧੋਤੇ ਜਾਂਦੇ, ਇਹ ਗਾਂਹ ਦੇ ਗਾਂਹ ਚੱਲਦੇ ਰਹਿਣੇ, ਉਹਨਾਂ ਨੇ ਲੈ ਕੇ ਹੀ ਛੱਡਣਾ ਵਾ, ਜੋ ਮਰਜ਼ੀ ਕਹਿ ਦਈਏ ਅਸੀਂ।
ਉਹ ਠੀਕ ਆ ਗੱਲ, ਪਰ ਭਾਬੀ ਕਾਹਤੋਂ ਟੈਨਸ਼ਨ ਲੈਣ ਡਈ ਆ?
ਅਸੀਂ ਤੇ ਇਹੋ ਰੌਲਾ ਪਾਉਣ ਵੀ ਤੁਸੀਂ ਕਾਹਤੋਂ ਲੈਣ ਦੇ ਟੈਨਸ਼ਨ?
ਹਾਂ।
ਜਾਓ ਕਰੋ ਆਪਣਾ ਕੰਮ ਕੋਈ।
ਨਾ ਤੂੰ ਲੈ ਨਾ ਉਹ ਲੈ।
ਡੈਡੀ, ਟੈਨਸ਼ਨ ਮੈਂ ਨਹੀਂ ਲੈਣ ਦੀ ਕਿਸੇ ਦੀ, ਮੈਨੂੰ ਕੀ ਲੋੜ ਪਈ ਟੈਨਸ਼ਨ ਲੈਣ ਦੀ? ਨਾਲੇ ਤੁਹਾਡਾ ਨਾਂ ਲਾਉਣ ਡਈ ਤੇ ਨਾਲੇ ਉਹ ਰਘਬੀਰ ਨੂੰ ਉੱਥੇ ਸੱਦ ਕੇ ਲੈ ਗਈ ਤੇ ਨਾਲੇ ਉਹਨਾਂ ਨੇ ਮੈਨੂੰ ਘਰੋਂ ਕੱਢਿਆ।
ਪੁੱਤ ਮੈਂ ਭਰਜਾਈ ਤੇ
ਇਹ ਟੈਨਸ਼ਨ ਨਹੀਂ ਲੈਣ ਡਈ, ਇਹ ਲੜਾਈ ਨੂੰ ਆਵਾਜ਼ਾਂ ਮਾਰਨ ਡਈ ਆ।
ਮੈਂ ਪੁੱਤ ਆਪੇ ਪੁੱਛ ਲੂੰ ਆਪਣੀ ਭਰਜਾਈ ਨੂੰ ਵੀ ਗੱਲ ਕੀ ਹੋਈ ਆ, ਕੋਈ ਗੱਲ ਨਹੀਂ।
ਪੁੱਛੋ ਨਾ ਪੁੱਛੋ, ਮੈਨੂੰ ਕੋਈ ਇਹਨਾਂ ਚੋਂ ਹੈ ਨਹੀਂ ਮਤਲਬ।
ਅਸੀਂ ਦੋਵੇਂ ਜਾਣੇ ਜਾਵਾਂਗੇ, ਅਸੀਂ ਆਪੇ ਗੱਲ ਮੈਂ ਭੈਣ ਜੀ ਨਾਲ ਕਰਦੀ ਉਹਦੇ ਨਾਲ, ਤੁਸੀਂ ਟੈਨਸ਼ਨ ਨਾ ਲਓ।
ਕੋਈ ਨਹੀਂ, ਸਹਿਜ ਮਤੇ ਨਾਲ ਹੀ ਗੱਲ ਕਰਾਂਗੇ ਅਸੀਂ, ਐਡੀ ਛੇਤੀ ਨਹੀਂ।
ਪਰ ਡੈਡੀ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੱਤੀ ਆ, ਇਹਨਾਂ ਦੋਵਾਂ ਭੈਣਾਂ 'ਚ ਕੋਈ ਵੀ ਬਾਹਰ ਨਿਕਲ ਆਈ ਨਾ ਤੇ ਮੈਂ ਫੜਕਾਉਣੀ ਫੜਕਾਉਣੀ, ਮੈਨੂੰ ਨਾ ਆਖਿਓ, ਸਿੱਧੀ ਜਿਹੜੀ ਗੱਲ ਜੇ।
ਪੁੱਤ, ਆਂਢ ਗੁਆਂਢ ਸਾਨੂੰ ਕੀ ਆਖੂਗਾ?
ਨਹੀਂ ਮੰਮੀ ਡੈਡੀ, ਕੋਈ ਜੋ
ਉਹਨਾਂ ਨੂੰ ਕਿਸੇ ਨੇ ਕੁਛ ਨਹੀਂ ਆਖਣਾ, ਤੁਹਾਨੂੰ ਆਖਣਾ ਜਾਂ ਸਾਨੂੰ ਆਖਣਾ ਹੀ ਹੋ।
ਤੇ ਮੈਂ ਉਹਲੇ ਛੱਪੇ ਫੜਕਾ ਲੂੰਗੀ, ਜਦੋਂ ਆਖੇ ਲੱਗਣਾ ਨਹੀਂ, ਗਾੜੀ ਗਾੜੀ ਭੁੜਕਦਿਆਂ ਫਿਰ ਨਾ ਹੁੰਦਾ।
ਭਾਬੀ ਨੇ ਸਿਰ ਪੜਵਾਉਣੇ ਹੀ ਆ, ਉਹਨੂੰ ਕਾਹਦਾ ਫੜਕਾਉਣਾ, ਸਾਡੇ ਸਿਰ
ਨਹੀਂ ਜਾ ਨੀ ਭੈਣਾ, ਜਾ
ਉਹ ਤੂੰ ਨਾ ਪਈ
ਪੜਵਾਉਣੇ ਹੀ ਆ।
ਤੇਰੇ ਗਾੜੀ ਹੱਥ ਜੋੜ।
ਵਿੱਚ, ਨਾ ਪਈ, ਤੂੰ ਤੇ ਅੱਗੇ ਕਾਇਰ ਅੰਦਰ ਵੜ ਵੜ ਬਹਿਨਾ ਤੂੰ।
ਆਹੋ, ਪੈਣਾ ਹੀ ਪੈਣਾ ਵਾ, ਪਈ ਨਾ ਇੱਥੇ।
ਆਹੋ,
ਹਾਂ।
ਉਹ ਤੂੰ ਵੀ ਚੁੱਪ ਕਰ ਜਾ।
ਕਾਇਰ ਜਿਹਾ ਹੋਏ।
ਹਾਂ,
ਦੱਸ ਕੀ ਇਹਨਾਂ ਦਾ ਇਲਾਜ ਹੋਵੇ, ਮੈਂ ਨਹੀਂ ਇਹਨਾਂ ਨੇ ਤੇ ਘਰ ਦਾ ਕੀ ਨਾਸ ਕਰਤਾ, ਹੱਦ ਕਰ ਦਿੱਤੀ ਆ।
ਕੀ ਇਹਨਾਂ ਨੇ ਕਾਵਾਂ ਰੌਲੀ ਪਾਈ ਆ।
ਮੈਂ ਸੁੱਖ ਨੂੰ ਵੀ ਕਹਿੰਦੀ, ਪਰ ਸੁੱਖ ਨਾਲੋਂ ਤੇ ਆਹ 10 ਰੱਦੀਆਂ ਤਾਂ ਵਾ।
ਹੁਣ ਵੇਲਾ ਲੜਾਈ ਨੂੰ ਆਡਾ ਲਾਉਣ ਵਾਸਤੇ ਬਾਹਰ ਖਲੋਤੀ ਸੀ।
ਖਲੋਤੀ ਆ ਵੇਲਾ, ਘਰ ਦੇ ਕੰਮ ਦਾ ਕੋਈ ਫਿਕਰ ਨਹੀਂਗਾ।
ਤੇ ਮੈਂ ਕੀ ਆਖਿਆ? ਮੈਂ ਤੇ ਤਰਲਾ ਹੀ ਮਾਰਿਆ ਵੀ ਅੰਦਰ ਆਣ ਕੇ ਬੋਲੋ ਜਿਹੜਾ ਬੋਲ ਕਬੋਲ ਕਰਨਾ।
ਨਹੀਂ, ਤੂੰ ਤੇ ਪੁੱਤ ਚੰਗੀ ਗੱਲ ਕੀਤੀ, ਮਾੜੀ ਤੇ ਨਹੀਂ ਕੀਤੀ। ਉਹ ਅਸੀਂ
ਹਾਂ।
ਚਲੋ ਕੋਈ ਨਹੀਂ, ਆਪਾਂ ਜਾਂਦੇ ਆ, ਇਹਨੂੰ ਪੁੱਛ ਲੈਨੇ ਆ ਮਨਪ੍ਰੀਤ ਦੀ ਮੰਮੀ ਨੂੰ।
ਕੀ ਕਹਿੰਦੇ ਆ। ਤੇ ਕੋਈ ਨਹੀਂ, ਸਹਿਜ ਮਤੇ ਨਾਲ ਪੁੱਛ ਲਈ, ਨਹੀਂ ਇੰਨੇ ਤੱਤ ਫੜੱਤ ਵੀ ਹੋਣ ਦੀ ਸਾਨੂੰ ਲੋੜ ਨਹੀਂ ਕੋਈ।
ਨਹੀਂ ਤੱਤ ਫਰਤ ਨਹੀਂ, ਓਦਾਂ ਮੈਂ ਕਿਹਾ ਜਾਂਦੇ ਆ ਚੱਲ।
ਮੰਮੀ, ਤੁਸੀਂ ਨਹੀਂ ਜਾਣਾ।
ਮੰਮੀ,
ਹਾਂਜੀ।
ਆ ਘਰ ਹੀ ਇਹਨਾਂ ਦਾ।
ਅੱਛਾ, ਉਹਨਾਂ ਦਾ ਘਰ ਆ? ਆਹ ਕੋਠੀ ਉਹਨਾਂ ਨੇ ਪੁੱਤ ਨਵੀਂ ਪਵਾ ਲਈ ਆ?
ਉਹ ਮੈਂ ਤਾਂ ਹੋਰ ਗੱਲ ਕਰਨੀ ਸੀ, ਇਹ ਤੇ ਕਿਸੇ ਹੋਰ ਨੇ ਪਾਈ ਕੋਠੀ।
ਅੱਛਾ।
ਇਹ ਤੇ ਕੋਈ ਇਹਨਾਂ ਦਾ ਸਗਿਆਂ ਵਿੱਚੋਂ ਆ, ਬਾਹਰ ਬੂਰ ਗਿਆ ਵਾ।
ਅੱਛਾ। ਹਾਂ ਹਾਂ, ਉਹਨਾਂ ਦੀ ਕੋਠੀ ਆ?
ਆਹੋ, ਉਹਨਾਂ ਦਾ ਘਰ ਤੇ ਪਿਛਲੇ ਪਾਸੇ ਆ।
ਮੈਂ ਹੁਣ ਛਿੰਦੋ ਗਈ ਉੱਥੇ ਵੀ ਉਹਨਾਂ ਦੀ ਹਰੇ।
ਨਹੀਂ ਨਹੀਂ, ਉਹ ਤੇ ਵਿਚਾਰੇ ਗਰੀਬ ਹੀ ਆ।
ਅੱਛਾ। ਠੀਕ ਆ, ਹਾਂ ਹਾਂ।
ਤੇ ਮੰਮੀ, ਉਹਨਾਂ ਦੀ ਕੁੜੀ ਆ ਇੱਕ ਗੋਲਮੋਲ ਜੀ, ਉਹਦੇ ਨਾਲ ਰਿਸ਼ਤੇ ਦੀ ਗੱਲ ਕਰੀ ਮੇਰੇ ਬਾਰੇ।
ਅੱਛਾ। ਹਾਏ ਫਿੜੇ ਮੂੰਹ, ਇਹੋ ਪਹਿਲਾਂ ਆਉਂਦੇ ਆ, ਇਹੋ ਗੱਲ ਕਰਨੀ, ਮੈਂ ਇੰਨੇ ਚਿਰ ਬਾਅਦ ਆਈ ਆ ਤੇ ਉਹਨੇ ਕੀ ਆਖਣਾ, ਪਹਿਲੋਂ ਰਿਸ਼ਤਾ ਮੰਗਣ ਆ ਗਈ ਆ।
ਮੰਮੀ, ਮੇਰੇ ਛੱਟਾ ਕਾਹਦੀ ਚਾਰ।
ਤੇ ਸੋਨੂੰ ਠੀਕ ਹੀ ਆਂਦਾ ਸੀਗਾ ਵੀ ਮੈਨੂੰ ਇਹਨੇ ਛਿੱਤਰ ਪਵਾ ਦੇਣੇ ਆ।
ਮੰਮੀ, ਮੰਮੀ ਉਹਨੂੰ ਕਹੀ ਮੁੰਡੇ ਨੇ ਬੀਏ ਕੀਤੀ ਆ ਤੇ ਇਹ ਥੋੜਾ ਜਿਹਾ ਅੜਦਾ ਵਾ, ਇਹਨੂੰ ਸਰਕਾਰੀ ਨੌਕਰੀ ਮਿਲ ਜਾਣੀ ਆ।
ਉਹ ਤੇ ਤੇਰੀ ਗੱਲ ਮੈਂ ਤੈਨੂੰ ਵੀ ਮੰਨਦੀ ਆ, ਤੇ ਪਰ ਹੁਣ ਪਹਿਲੋਂ ਚਾਹ ਪਾਣੀ ਪੀਵਾਂਗੇ, ਜਾਵਾਂਗੇ ਆਵਾਂਗੇ, ਉਹਨੇ ਆਉਂਦਿਆਂ ਰਿਸ਼ਤੇ ਬਾਰੇ ਪੁੱਛਣ ਡੈ ਪਈ ਆ।
ਚੱਲ ਥੋੜਾ ਜਿਹਾ ਟੋਲੀ ਨਾ ਉਹਨੂੰ।
ਚੱਲ ਵੇਖ ਲਾਂਗੇ, ਟੋਲਾਂਗੇ।
ਪਰ ਉਹਦੀ ਥੱਥਾ ਬੋਲਦੀ ਥੋੜੀ, ਉਹਨੇ ਗੱਲ ਕਰਨੀ ਉਹ।
ਚੱਲ ਚੱਲ ਠੀਕ ਆ, ਉਹ ਤੇ ਤੇਰੀ ਗੱਲ ਠੀਕ ਆ।
ਹਾਂ, ਬਾਕੀ ਨਹੀਂ ਮੈਨੂੰ ਪਸੰਦ, ਉਹੀ ਪਸੰਦ ਹੀ ਮੈਨੂੰ।
ਹਾਂ। ਅੱਛਾ।
ਹੂੰ।
ਤੁਮਨ, ਇਹਦਾ ਫੇਰ ਕਿਰਾਇਆ ਲੱਗ ਜਾਣਾ। ਤੇ ਤੂੰ ਪਤਾ ਕੀ ਕਰੀਂ, ਅੰਦਰੋਂ ਤੁੰਦਾ ਲਾ ਦੀਂ ਤੇ ਉਹ ਵੀ ਦੇਤ ਨੂੰ ਬੰਦ ਕਰ ਲਈਂ, ਇਹਨੂੰ ਵੀ ਕਰ ਲਈਂ ਤੇ ਉਹਨੂੰ ਵੀ ਕਰ ਲਈਂ। ਉਹਨਾਂ ਤੈਨੂੰ ਤੁੱਤਣਾ ਈ ਓ।
ਅੱਛਾ, ਮੈਂ ਤੇ ਆਖਿਆ ਭਾਵੇਂ ਕਹਿਣ ਡਈ ਹੋਏ ਵੀ ਚੋਰ ਆ ਜਾਣੇ ਆ।
ਨਹੀਂ, ਚੋਰਾਂ ਨੇ ਸਾਡੇ ਘਰੋਂ ਕੀ ਲੈ ਕੇ ਜਾਣਾ?
ਕੋਈ ਪਤਾ ਨਹੀਂ ਹੁੰਦਾ।
ਤੂੰ ਪਰ ਨਾ ਉਹਨਾਂ ਨੂੰ ਚੰਗੀ ਤਰ੍ਹਾਂ ਤੁੰਦਾ ਲਾ ਕੇ ਰੱਖੀਂ। ਤੇ ਜੇ ਉਹ ਆਊਗੀ ਨਾ, ਤੇ ਤੋਲ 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 ਤੇ ਤੋਲੀਂ ਨਾ ਤੂੰ।
ਨਹੀਂ, ਨਹੀਂ ਖੋਲ੍ਹਦੀ। ਤੇ ਤੁਸੀਂ ਛੇਤੀ ਆ ਜਿਓ ਤੇ ਜੇ
ਤੇ ਛੇਤੀ ਤੇ ਆਉਣਾ ਹੀ ਆ ਅਸੀਂ। ਚੱਲ ਉਹਨੂੰ ਆਵਾਜ਼ ਮਾਰ ਫੇਰ।
ਮੰਮੀ, ਆ ਜਾਓ।
ਮੈਂ ਆਹ ਸਾਂਭ ਕੇ ਰੱਖ ਲਾਂ।
ਨਹੀਂ, ਜੇ 10 ਰੁਪਈਏ ਬਚਣਗੇ ਤੇ ਚੀਜ਼ੀ ਲੈ ਆਉਣੀ।
ਤੇ 10 ਤੇ ਭਰੀਏ ਸਾਰੇ।
ਫਿਰ ਕਾਪੀ ਲੱਭਣ ਡੈ ਪਈ ਸੀ। ਕੀ ਕਰਨਾ? ਕੀ ਆਖਣ ਡਈ ਐ?
ਮੈਂ ਕਿਹਾ ਤੁੰਦਾ ਲਾ ਤੇ ਰੱਖੀਂ।
ਆਹੋ, ਤੂੰ ਕੱਲੀ ਆ ਘਰ।
ਆਹੋ।
ਕੋਈ ਨਹੀਂ ਮੰਮੀ, ਮੈਂ ਨਹੀਂ ਆਉਣ ਦਿੰਦੀ ਕਿਸੇ ਨੂੰ ਵੀ ਘਰ।
ਉਹ ਨਹੀਂ ਕੱਲੀ।
ਤੁਸੀਂ ਜਾਓ ਤੇ ਛੇਤੀ ਆ ਜਿਓ।
ਆਹੋ, ਤੇ ਦੇ ਆਉਣਗੇ ਨਾ, ਦੇ ਆਉਣਗੀਆਂ ਵੀ ਤੈਨੂੰ ਦਿੱਤੇ ਹੋਣਗੀਆਂ, ਤੇ ਫੇਰ ਤੂੰ ਆਹ ਲੋਰਾ ਚੁੱਕ ਕੇ ਮਾਰੀਂ ਉਹਨਾਂ ਦੇ ਸਿਰ 'ਚ।
ਰੋੜਾ? ਮੈਂ ਤੂਤ ਦਾ ਡੰਡਾ ਵੀ ਰੱਖਿਆ, ਮੈਂ ਕੁੱਟ ਦੇਣੀਆਂ ਫੜ ਕੇ ਜੇ ਆ ਗਈਆਂ।
ਨਾ ਪੁੱਤ, ਤੂੰ ਕੱਲੀ ਐਵੇਂ ਤੈਨੂੰ ਗਲ ਪੈਣਗੀਆਂ ਤੇਰੇ ਉਹ ਦੋ ਜਣੀਆਂ।
ਨਹੀਂ, ਅੱਦੇ ਮੈਂ ਉਹ ਗਲਤ ਨਹੀਂ ਬੋਲਤਾ ਉਹਨੂੰ?
ਕੀ?
ਮੈਂ ਕਿਹਾ ਦੰਦਾ ਤੂਤ ਦਾ ਪਾਤੇ ਬੜੇ ਤੇਜ਼ ਦਾ, ਤੇ ਦੰਦਾ ਤੇ ਧਰੇਕ ਦਾ ਹੁੰਦਾ, ਪਾਤੇ ਬੜੇ ਤੇਤ ਦਾ ਹੁੰਦਾ।
ਚੱਲ ਕੋਈ
ਪਰ ਪਾਤੇ ਅਸੀਂ ਤੂਤ ਵਾਲੇ ਨਹੀਂ ਤੇਤ ਦੇਣੇ ਸੀ ਉਹਨਾਂ ਦੇ।
ਤੂਤ ਵਾਲਾ ਟੁੱਟਦਾ ਨਹੀਂ ਛੇਤੀ, ਡੇਕ ਟੁੱਟ ਜਾਂਦੀ ਆ।
ਤਰੇਕ ਟੁੱਟ ਜਾਂਦੀ ਏ।
ਤੇ ਤੇਤਨੇ ਤੇ ਬੜੇ ਹੀ ਦੌੜ ਗਈਆਂ।
ਚੱਲ ਫੇਰ ਆਉਣਗੇ।
ਚੱਲ ਤੁਸੀਂ ਜਾਓ, ਜੇ ਆਉਣਗੇ ਫੇਰ ਕੁੱਟ ਲਾਂਗੇ ਨਾ।
ਚੱਲ ਤੂੰ ਨਾ ਪੁੱਤ, ਤੂੰ ਕੱਲੀ ਆ, ਤੂੰ ਨਾ।
ਕੋਈ ਨਹੀਂ ਮੰਮੀ, ਮੈਂ ਅੰਦਰ ਲੰਮੇ ਪੈ ਜਾਣਾ।
ਮੰਮੀ ਤੇ ਧੇਲੀ ਆਈ ਓ।
ਤੈਨੂੰ 10 ਰੁਪਈਏ ਫੜਾਏ, ਤੂੰ ਧੇਲੀ ਕਰੀ ਜਾਂਦੀ ਆ।
ਧੇਲੀ ਤੇਰੀ।
ਧੇਲੀ ਨਹੀਂ।
ਓ ਅੱਛਾ, ਛੇ।
ਆ ਗਿਆ।
ਹੁਣ ਫੇਰ ਨਹੀਂ ਜਾਣਾ ਸੀ।
ਵੇਖਦੀ ਆ, ਕੋਈ ਨਹੀਂ।
ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਦਲਬੀਰੋ ਆਏ, ਤੈਨੂੰ ਕਿੱਥੋਂ ਚੇਤਾ ਆ ਗਿਆ ਮੇਰੇ ਘਰ ਦਾ?
ਮੈਂ ਬੜੇ ਦਿਨਾਂ ਤੋਂ ਯਾਦ ਕਰਨ ਡਈ ਹਾਂ।
ਅੱਛਾ।
ਟਾਈਮ ਨਹੀਂ ਲੱਗਣ ਡਿਆ। ਤੇ ਮਨਜੋਤ ਨੂੰ ਆਖਣ ਡਈ ਹਾਂ ਵੀ ਚੱਲ ਮੈਨੂੰ ਵੀ ਨਾਲ ਲੈ ਜਾ ਅੱਜ।
ਅੱਛਾ,
ਚੱਲ ਸਾਨੂੰ ਤੇ ਮਿਲਣਾ ਤਾਂ।
ਹਾਂ, ਸਤਿ ਸ਼੍ਰੀ ਅਕਾਲ। ਪੁੱਤ ਠੀਕ ਠਾਕ ਹੈ?
ਹਾਂਜੀ।
ਸਤਿ ਸ਼੍ਰੀ ਅਕਾਲ। ਠੀਕ ਠਾਕ ਹੈ?
ਹਾਂਜੀ, ਠੀਕ ਹੈ।
ਹਾਂ, ਬਹਿ ਜਾ। ਕੁਰਸੀ ਲਿਆ ਇੱਕ ਹੋਰ ਭੈਣ ਜੀ ਵਾਸਤੇ, ਦਲਬੀਰੋ।
ਤੁਸੀਂ ਮੰਜੇ ਤੇ ਬਹਿ ਜਾਓ। ਇੱਥੇ ਬਹਿ ਜਾ ਤੂੰ।
ਤੇ ਕੋਈ ਨਹੀਂ, ਮੰਜੇ ਤੇ ਬਹਿ ਜਾਂਦੇ ਆ। ਕਿੱਥੋਂ ਆਏ ਭੈਣ ਜੀ ਤੁਸੀਂ?
ਅਸੀਂ ਆਏ ਤੇ ਨਹੀਂ, ਅਸੀਂ ਤੇ ਜਰਾ ਕੁ ਚੱਲੇ ਸੀਗੇ ਬੈਂਕ ਦੇ ਵਿੱਚ।
ਅੱਛਾ, ਕਿਉਂ?
ਬੈਂਕ 'ਚ ਭੈਣਾ ਕਿ ਤੈਨੂੰ ਕੀ ਦੱਸਾਂ, ਦੱਸਦਿਆਂ ਵੀ ਸ਼ਰਮ ਆਉਂਦੀ ਆ ਤੇ ਓਦਾਂ ਵੀ ਕੀ ਮੈਂ ਦੱਸਾਂ, ਬੜੇ ਦੁਖੀ ਆ। ਉਹ ਨਾ ਇਹਨਾਂ ਦਾ ਡੈਡੀ ਜਿਹੜਾ ਹੈਗਾ, ਉਹਨੇ ਕਿਤੇ ਕਰਜ਼ਾ ਲਿਆ ਸੀ ਬੈਂਕ 'ਚੋਂ, ਤਾਂ ਸਾਨੂੰ ਦੱਸਿਆ ਹੀ ਨਹੀਂ।
ਅੱਛਾ।
ਤੇ ਉਹ ਕੱਲ੍ਹ ਆਇਆ ਸੀ ਬੈਂਕ ਵਿੱਚੋਂ ਤੇ ਆਂਹਦਾ ਸੀ ਬੈਂਕ ਵਿੱਚ ਆਇਓ।
ਤੇ ਭੈਣ ਤਾਂ ਵੀ ਉਹ ਗਰੀਬ, ਤੁਸੀਂ ਬੜੇ ਗਰੀਬ ਜੇ ਤੇ ਅਸੀਂ ਬੜੇ ਗਰੀਬ ਆ।
ਗਰੀਬੀ ਤੇ ਅੱਗੇ ਬੜੀ, ਸਾਨੂੰ ਤਾਂ ਦੱਸਿਆ ਹੀ ਨਹੀਂ ਉਹਨੇ, ਪੈਸੇ ਵੀ 7 ਲੱਖ ਰੁਪਈਆ ਹੀ ਉਹ।
ਗਰੀਬੀ ਚ।
ਉਹਨਾਂ ਵਿਆਜ ਬੂਜ ਪਾ ਕੇ ਤੇ ਕਰਤਾ ਤੇ ਸਾਨੂੰ ਤਾਂ ਦੱਸਿਆ ਨਹੀਂ, ਆਪ ਤੇ ਮੁੱਕ ਗਿਆ।
ਚਲ ਮੇਰੇ ਪੁੱਤ, ਚਲੋ ਵੀ ਜਾਂਦੇ ਨੇ, ਚਲੋ ਕੰਮ ਤੇ ਜਾਂਦੇ ਨੇ, ਚਲੋ ਵੀ ਆਪੇ ਦਿਨ ਮੁੜ ਆਉਣਗੇ।
ਮੇਰੀਆਂ ਤੇ ਧੀਆਂ ਵਾ ਤਿੰਨੇ ਤੇ ਮੈਂ ਤੇ ਅੱਗੇ ਬੜੀ ਦੁਖੀ ਹੋਵੇ ਬੂਹੇ ਬੈਠੀ ਆਂ, ਘਰੇ ਬੈਠੀ ਆਂ।
ਕੀ ਕਰਨਾ ਭੈਣ ਜੀ ਫਿਰ, ਹੈਂ?
ਜੋ ਕਰਮਾਂ 'ਚ।
ਮੰਮੀ ਦਾਨ ਦਿੰਦੀ ਨਹੀਂ ਆ ਤੇ ਫੇਰ ਕਹਿ ਦਿੰਦੀ ਧਰੇ ਬੈਠੀਆਂ ਵਾਂ ਤੇ।
ਕਰਮਾਂ 'ਚ। ਤੇ ਛੋਟੀ ਕਿੱਥੇ ਗਈ ਤੁਹਾਡੀ ਨਿੱਕੀ ਗੁੱਡੀ?
ਉਹ ਤੇ ਭੈਣ ਜੀ ਮੈਂ ਸਿਲਾਈ ਚ ਪਾਈ ਓ।
ਚਲੋ ਉਹ ਵੀ ਚੰਗਾ ਵਾ।
ਆਂਢ ਗੁਆਂਢ ਪੁੱਛਦੇ ਰਹਿੰਦੇ ਆ।
ਚਲੋ ਹੱਥ ਸਿੱਧੇ ਹੋ ਜਾਣਗੇ, ਚਲ ਆਪਣਾ ਸਿਲਾਈ ਸਿੱਖੂਗੀ ਤੇ ਚਲੋ ਆਪਣੇ ਚਾਰ ਪੈਸੇ ਘਰ ਆਉਣਗੇ, ਕੱਪੜੇ ਲੀੜੇ ਸੀਣਗੀ, ਹੈ ਕਿ ਨਹੀਂ?
ਹਾਂ।
ਹਾਂ।
ਤੇ ਗੁਆਂਢ ਗੁਆਂਢ ਪੁੱਛਦਾ ਰਹਿੰਦਾ ਤੇ ਮੈਂ ਆਖ ਦਿੰਦੀ ਉੱਥੇ ਗਈ, ਉੱਥੇ
ਕੋਈ ਨਹੀਂ, ਫੇਰ ਕੀ ਆ, ਪੁੱਛਦਾ ਤੇ ਉਹ ਆਪਣੇ ਵੀ ਕੰਮ ਸਿੱਖਣ ਹੀ ਗਈ ਆ।
ਗਈ ਤਾਂ ਹੈਗੀ ਆ, ਟਿਕਣ ਨਹੀਂ ਦਿੰਦੇ, ਗੁਆਂਢ ਵੀ ਨਹੀਂ ਚੰਗਾ ਮੇਰਾ।
ਅੱਛਾ, ਹਾਂ ਹਾਂ।
ਆਹੋ।
ਦੱਸ, ਟਿਕਣ ਨਹੀਂ ਦਿੰਦਾ, ਹੈਂ?
ਆਹੋ, ਐਵੇਂ ਕੁੜੀਆਂ ਨੂੰ ਗੱਲਾਂ ਕਰਦੀਆਂ ਰਹਿੰਦੀਆਂ।
ਕਿਉਂ ਕਰਦੀਆਂ ਗੱਲਾਂ?
ਐਵੇਂ ਹੀ ਕਿ ਜਦੋਂ ਕੋਈ ਸਿਰ ਤੇ ਨਾ ਹੋਵੇ।
ਇਹ ਕਿਸੇ ਦੇ ਘਰੋਂ ਖਾਣ ਜਾਂਦੀਆਂ, ਚਲ ਆਪਣੇ ਤੁਸੀਂ ਕਮਾਉਂਦੇ ਜੇ, ਚੱਲ ਆਪਣੇ ਖਾਂਦੀਆਂ ਜੇ।
ਹੈ ਤੇ ਠੀਕ ਆ, ਪਰ ਸ਼ਰੀਕ ਨਹੀਂ ਵੇਖ ਕੇ ਜਰਦੇ।
ਇਹ ਤੇ ਗੱਲ ਤੁਹਾਡੀ ਠੀਕ ਆ।
ਆਹ, ਉਹ ਨਹੀਂ ਜਰਦੇ।
ਅੱਜ ਕੱਲ ਕੋਈ ਆਂਹਦਾ ਵੀ ਕੋਈ ਇਹ ਖਾਂਦਾ ਵੀ ਕਿਉਂ ਆ?
ਖਾਂਦਾ ਕਿਉਂ?
ਹਾਂ।
ਹਾਂ, ਤੇ ਹੁਣ ਕੀ ਤੁਹਾਡੇ ਕੋਲ ਤਾਂ ਲੁਕਾ ਹੀ ਨਹੀਂ ਕੋਈ, ਮੈਂ ਤਾਂ ਹੁਣ ਸਾਰੀ
ਚੱਲ ਕੋਈ ਨਹੀਂ, ਆਪੇ ਦਿਨ ਮੁੜ ਆਉਣੇ ਆ।
ਅੱਛਾ, ਉਹ ਮੋੜੂਗਾ ਹੀ ਨਾ।
ਆ ਬਾਬੇ ਨੇ ਮੋੜਨੇ ਆ ਆਪੇ ਹੀ।
ਹਾਂ, ਨਹੀਂ ਆਪੇ ਮੋੜੂਗਾ। ਧੀਆਂ ਚਲੋ ਆਪਣੇ ਘਰੀਂ ਚੱਲ ਜਾਣ, ਮੈਂ ਤੇ ਇੰਨਾ ਹੀ ਆਹਨੀ ਵੀ ਆਪਣੇ ਘਰੀਂ ਚੱਲ ਜਾਣ, ਜਵਾਨ ਹੋਈਆਂ ਹੁਣ।
ਚਲੋ। ਨਹੀਂ, ਤੁਸੀਂ ਫਿਕਰ ਨਾ ਕਰੋ, ਆਪੇ ਦਿਨ ਮੁੜਨਗੇ।
ਅੱਛਾ, ਉਹ ਮਹਾਰਾਜ ਹੀ ਆ।
ਮਹਾਰਾਜ ਨੇ ਮੋੜਨੇ ਆ।
ਤੇ ਉੱਥੇ ਡਿੱਡੀਆਂ ਹੀ ਹੋਦੀਆਂ ਵਾ ਤੇ ਹੁਣ ਤੇ।
ਚੱਲ ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ।
ਚੱਲ ਤੁਹਾਨੂੰ ਕਾਹਦਾ ਫਿਕਰ ਆ ਮੇਰੇ ਹੁੰਦਿਆਂ?
ਤੇ ਹੋਰ?
ਜਿੰਨਾ ਚਿਰ ਮੈਂ ਜੀਨੀ ਆ, ਕੋਈ ਗੱਲ ਨਹੀਂ।
ਹਾਂ, ਫਿਕਰ ਨਾ ਕਰੋ ਤੁਸੀਂ।
ਆਹੋ। ਤੇ
ਤੁਹਾਡੀ ਮੰਮੀ ਆ, ਚੱਲ ਮਹਾਰਾਜ ਤੰਦਰੁਸਤੀ ਬਖਸ਼ੇ ਇਹਨਾਂ ਨੂੰ।
ਹਾਂ, ਜਦੋਂ ਮੂੰਹੋਂ ਕੱਢ ਦਿੱਤੀਆਂ ਧੀਆਂ ਤੇ ਆਪਣੇ ਘਰ ਚੱਲ ਜਾਣੀਆਂ।
ਬਸ, ਬਸ।
ਮੈਂ ਤੇ ਇਹੋ ਹੱਥ ਜੋੜਦੀ ਆ ਵੀ ਅਸੀਂ ਤੰਗੀ ਜੋ ਆਪਣੀ ਇੰਨੀ ਝਾਕੀ ਆ, ਧੀਆਂ ਨੂੰ ਮਹਾਰਾਜ ਸੁੱਖ।
ਆ ਭਾ ਚਲੋ ਇਹਨਾਂ ਨੂੰ ਤਾਂ ਚਲੋ ਚੰਗਾ ਘਰ ਬਾਰ ਮਿਲ ਜੇ, ਚਲੋ ਇਹੋ ਹੀ ਸੌਖੀਆਂ ਰਹਿਣ।
ਹਾਂ, ਫੇਰ ਹੀ।
ਜੇ ਧੀਆਂ ਸੌਖੀਆਂ ਤੇ ਉਹ ਸਭ ਕੁਝ ਹੀ ਉਹਨਾਂ ਹੀ ਸੁਖੀ ਉਹ ਮਾਪੇ।
ਹਾਂ, ਮਾਂ ਪਿਓ ਵੀ ਸੌਖਾ।
ਮਾਂ ਪਿਓ ਵੀ ਸੌਖਾ।
ਮੇਰਾ ਤਾਂ ਜੀਅ ਨਹੀਂ ਕਰਨ ਡਿਆ ਆਂਟੀ ਹੋਣਾਂ ਨੂੰ ਪਾਣੀ ਦੇਣ ਦਾ। ਕੋਕੋ ਕੋਲਾ ਹੁੰਦਾ ਤੇ ਕਿਤੇ ਨਿਮਕਾ ਹੁੰਦਾ ਤੇ ਅਸੀਂ ਵੀ ਦੇ ਕੇ ਆਉਂਦੇ। ਅਸੀਂ ਵੀ ਆਏ ਗਏ ਦਾ ਚਾਅ ਕਰਦੇ। ਸਾਡੇ ਵੀ ਰੱਬਾ ਦਿਨ ਮੋੜ ਦੇ, ਅਸੀਂ ਵੀ ਆਏ ਗਏ ਦੀ ਇੱਜ਼ਤ ਕਰਿਆ ਕਰੀਏ, ਕੋਈ ਖਾਣ ਪੀਣ ਨੂੰ ਦਿਆ ਕਰੀਏ ਚੱਜ ਦਾ।
ਐਸ ਵੇਲੇ ਤੇ ਭੈਣ ਜੀ ਕੋਈ ਪਤਾ ਨਹੀਂ ਲੱਗਦਾ।
ਚੱਲ ਕੋਈ ਫਿਕਰ ਨਾ ਕਰੋ ਤੁਸੀਂ, ਮਹਾਰਾਜ ਨੇ ਬਹੁਤ ਵਧੀਆ ਖਰੇ ਆਪਣੇ ਘਰ ਚੰਗੀਆਂ ਹੀ ਪਈ।
ਹਾਂ, ਚੰਗਾ ਹੀ ਮਹਾਰਾਜ ਕਰੇ, ਮੈਂ ਤੇ ਇਹੋ ਹੱਥ ਜੋੜਦੀ ਹਾਂ।
ਨਹੀਂ, ਚੰਗੇ ਹੀ ਮਿਲਣਗੇ, ਤੁਸੀਂ ਫਿਕਰ ਨਾ ਕਰੋ।
ਚਲੋ ਅੱਛਾ, ਇਹਨਾਂ ਦੇ ਕਰਮ।
ਹਾਂ, ਇਹਨਾਂ ਦੇ ਕਰਮ ਇਹਨਾਂ ਦੇ ਨਾਲ।
ਚੱਲ ਮੈਂ ਤਾਂ ਬਣਾ ਲਵਾਂ, ਉਹ ਕਹਿੰਦੀ ਮੈਂ ਲੈ ਤੇ ਆਉਣੀ ਆ, ਪਤਾ ਨਹੀਂ ਕਿੱਥੇ ਰਹਿ ਗਈ ਉਹ।
ਵੇਖਾਂ ਭਲਾ, ਲਿਆਓ ਮੇਰੀਆਂ ਧੀਆਂ, ਕਿੰਨੀ ਚਿਰੀ ਦਲਬੀਰੋ ਆਈ ਆ, ਨਾਲ ਮੁੰਡਾ ਆਇਆ ਵਾ।
ਬੜੇ ਦਿਨਾਂ ਦੀ ਆਖਣ ਡਈ, ਟਾਈਮ ਹੀ ਨਹੀਂ ਲੱਗਣ ਡਿਆ। ਦਿਨ ਭੈਣ ਜੀ ਛੋਟੇ ਛੋਟੇ।
ਦਿਨ ਛੋਟੇ ਤੇ ਝੱਟ ਮੁੱਕ ਜਾਂਦੇ।
ਤੇ ਅੱਜ ਮੈਂ ਮਨਜੋਤ ਨੂੰ ਆਖਿਆ ਵੀ ਚੱਲ ਮੈਂ ਤੇਰੇ ਨਾਲ ਜਾਨੀ ਆ।
ਅਸੀਂ ਵੀ ਆ ਤੁਰਦੀਆਂ ਤੁਰਦੀਆਂ ਹੁਣ ਆ ਤੁਰਨ ਲੱਗੀਆਂ ਸੀ।
ਠੀਕ ਹੈ।
ਝੱਟ ਨਿੱਕੇ ਨਿੱਕੇ ਤੇ ਦਿਨ ਵਾ।
ਹਾਂ, ਸਿਆਲ ਹੀ ਦਿਨ ਆ ਨਾ, ਝੱਟ ਲੰਘ ਜਾਂਦੇ ਆ।
ਚਲੋ ਕੋਈ ਨਹੀਂ, ਕੀ ਕਰਨਾ ਫਿਰ।
ਤੂੰ ਪਾਣੀ ਨੀ ਲੈ ਕੇ ਆਈ?
ਮੇਰਾ ਨਹੀਂ ਪਾਣੀ ਦੇਣ ਨੂੰ ਜੀ ਕਰਨ ਡਿਆ।
ਤੂੰ ਤੀ ਦੇਣਾ ਵਾ ਫਿਰ?
ਇੰਨੇ ਚਿਰ ਬਾਅਦ ਆਂਟੀ ਹੁਣੀ ਆਏ ਤੇ ਪਾਣੀ ਦੇਣਾ। ਠੰਡਾ ਹੁੰਦਾ, ਨਿਮਕਾ ਹੁੰਦਾ ਤੇ ਉਹ ਦੇ ਕੇ ਆਉਂਦੇ।
ਤੂੰ ਤੀ ਦੇਣਾ। ਤੂੰ ਉਹਨਾਂ ਦੇ ਦਲਾ ਖਰਾਬ ਕਰਾਉਣਾ ਵਾ, ਉਹ ਸਿਹਤ ਲਈ ਤੰਦੇ ਨਹੀਂ ਹੁੰਦੇ।
ਨਹੀਂ ਨਾ, ਸਿਹਤ ਲਈ ਚੰਗੇ ਹੁੰਦੇ, ਇੰਨੇ ਚਿਰ ਬਾਅਦ ਆਏ ਤਾਂ ਚਾਅ ਵੀ ਕਰਨਾ ਚਾਹੀਦਾ ਨਾ।
ਤੋਂ ਇੱਕ ਦਿਨ ਮੈਂ ਤਾਈ ਤੇ ਘਰ ਜਾ ਤੇ ਨਾ ਉਹ ਸਾਰੇ ਜਾਣੇ ਠੰਡਾ ਪੀਂਦੇ ਸੀਗੇ, ਮੈਂ ਕਿਹਾ ਮੈਨੂੰ ਵੀ ਦੇ ਦਿਓ ਥੋੜਾ ਜਿਹਾ, ਤੇ ਮੈਂ ਉਹਨਾਂ ਦਾ ਜਿਹੜਾ ਉਹ ਨਿੱਤਾ ਤਾਤਾ ਨਹੀਂ ਆ ਉਹ ਜਿਹੜਾ ਫਤਿਹ, ਤੇ ਉਹਨੂੰ ਮੈਂ ਉਦੋਂ ਤੋਂ ਮੈਂ ਦਲਾਸੀ ਫੜ ਲਈ।
ਹੂੰ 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 ਆਹੋ ਹੂੰ।
ਮੈਂ ਕਿਹਾ ਮੈਂ ਪੀ ਲੈਨੀ ਆ, ਤੇ ਉਹ ਕਹਿੰਦੇ ਇਹ ਤੁਹਾਡੇ ਵਾਸਤੇ ਨਹੀਂ ਬਣੇ ਤੇ ਇਹ ਸਿਹਤ ਲਈ ਤੰਦੇ ਨਹੀਂ ਹੁੰਦੇ। ਫਿਰ ਉਹਨਾਂ ਨੇ ਮੈਨੂੰ ਪੀਣ ਨਹੀਂ ਦਿੱਤਾ ਕਿਉਂਕਿ ਉਹ ਕਹਿੰਦੇ ਸਾਨੂੰ ਤੇਰੀ ਸਿਹਤ ਦਾ ਫਿਕਰ ਵਾ ਤੇ ਤੂੰ ਇਹਨਾਂ ਨੂੰ ਪਿਆ ਤੇ ਤੂੰ ਉਹਨਾਂ ਨੂੰ ਬਿਮਾਰ ਕਰਨਾ। ਉਹਦੇ ਤੇ ਅੱਧੇ ਨਹੀਂ ਬਾਤ ਨਿਕਲਦੀ, ਉਹ ਅੱਗੇ ਆ ਆ ਕਰਕੇ ਬੋਲਦਾ ਤੇ ਹੋਰ ਉਹਦੇ ਦਾ ਦੇ ਮੈਂ ਦੇ ਤੇ ਆਉਂਦੀ।
ਵੇਖੋ ਵੇਂਦਾ ਬੜਾ ਸੀ ਤੇਰੇ ਵੱਲ ਤੇ ਮੈਂ ਫਿਰ ਲੈ ਕੇ ਨਹੀਂ ਗਈ, ਮੈਂ ਕਿਹਾ ਉਹ ਨਾ ਹੋਏ ਮੇਰੇ ਵੱਲ ਵੀ ਵੇਖੀ ਜਾਏ।
ਮੇਰੇ ਵੱਲ ਦੇਖਣ ਡਿਆ ਸੀ?
ਆਹੋ।
ਓ ਹਾਏ, ਉਹਨੂੰ ਨੀ ਪਤਾ ਸੀ ਧੀਆਂ ਭੈਣਾਂ ਵੱਲ ਨਹੀਂ ਦੇਖੀਦਾ ਹੁੰਦਾ।
ਮੈਨੂੰ ਨਹੀਂ ਪਤਾ, ਮੈਂ ਫਿਰ ਗਈ ਨਹੀਂ ਡਰਦੀ ਨਾਲੇ ਲੈ ਕੇ।
ਚੱਲ ਫਿਰ ਮੈਂ ਦੇਖੂ, ਮੈਨੂੰ ਨਹੀਂ ਪਤਾ ਲੱਗਾ।
ਲੜੀ ਨਾ ਉੱਥੇ ਜਾ ਕੇ ਪੂਰਾ ਉਹਨਾਂ ਨਾਲ।
ਨਹੀਂ, ਮੈਂ ਤਾਂ ਉਦੋਂ ਲੜਨਾ ਵਾ, ਪ੍ਰਾਹੁਣਾ ਆਇਆ ਸਾਡੇ ਘਰ।
ਆਹੋ। ਚੱਲ ਤੂੰ ਦੇ ਆ ਫਿਰ, ਮੈਂ ਚਾਹ ਬਣਾ ਲੈਣੀ ਆ।
ਹਾਂ, ਨਹੀਂ ਲੜਦੀ। ਚੱਲ ਠੀਕ ਆ। ਹੁਣ ਤਾਂ ਲੈ ਆਏਂਗੀ ਕਿ ਮੈਂ ਆਵਾਂ ਫਿਰ?
ਲੈ ਆਉਂਗੀ।
ਚੱਲ ਠੀਕ ਆ।
ਫੋਕੀ ਚਾਹ ਦੇਣੀ ਪੈਣੀ ਹੈ, ਕਿੱਦਾਂ ਦਊਂਗੀ ਚਾਹ, ਮੈਨੂੰ ਤੇ ਸਮਝ ਨਹੀਂ ਆਉਂਦੀ।
ਹੂੰ।
ਭੈਣ ਜੀ, ਤੁਸੀਂ ਬੈਂਕ 'ਚ ਹੋ ਆਓ।
ਹੈਂ, ਬੈਂਕ ਵਿੱਚੋਂ ਫਿਰ ਅਸੀਂ ਹੋ ਆਈਏ ਤੇ ਵੇਹਨੀ
ਮੰਮੀ,
ਤੁਸੀਂ ਲੇਟ ਨਾ ਹੋ ਜਾਓ ਤੇ ਮਨਜੋਤ ਨੂੰ ਲੈ ਜਾਓ ਨਾਲ।
ਟਾਈਮ।
ਮੰਮੀ, ਹੁਣ ਤੇ ਟਾਈਮ ਬੜਾ ਹੋ ਗਿਆ, 4 ਵੱਜ ਗਏ ਆ।
ਵੇਖੋ ਟਾਈਮ ਕੀ ਹੋਇਆ?
4 ਵੱਜ ਗਏ ਆ।
4 ਵੱਜ ਗਏ ਆ।
ਹਾਂ, ਹੁਣ ਤੇ ਬੈਂਕਾਂ ਬੰਦ ਹੋ ਗਈਆਂ ਹੋਣੀਆਂ।
4 ਵੱਜ ਗਏ ਆਖਣ ਡਿਆ ਰਣਜੋਤ। ਸਾਨੂੰ ਪੁੱਤ ਕੀ ਪਤਾ ਵਾ ਅਸੀਂ ਕਿਹੜੀਆਂ ਬੈਂਕਾਂ 'ਚ ਜਾਂਦੀਆਂ ਨੇ।
ਤੁਸੀਂ ਟਾਈਮ ਨਾਲ ਚੱਲ ਜਾਂਦੇ ਨਾ, ਸਵਖਤੇ ਚੱਲ ਜਾਂਦੇ।
ਅਸੀਂ ਕਿਹੜੀ ਭੈਣ ਜੀ ਜਾਂਦੇ ਰਹਿੰਦੇ ਬੈਂਕਾਂ ਦੇ ਵਿੱਚ।
ਸਾਰਾ ਟਾਈਮ ਤੇ ਗੱਲਾਂ ਬਾਤਾਂ 'ਚ ਹੀ ਲੰਘਾਤਾ ਤੁਸੀਂ।
ਘਰੋਂ ਵੀ ਟਾਈਮ ਲੱਗ ਗਿਆ ਸਾਡਾ ਤੇ ਅਸੀਂ ਆਖਿਆ ਹੁਣ ਚੱਲ ਚੱਲ ਜਾਂਦੀਆਂ ਘੜੀ।
ਉਹ ਤੇ ਮੈਂ ਆਖਿਆ ਚੱਲ ਇਹਨੂੰ ਨਾਲ ਲੈ ਜਾਂਦੇ, ਚੱਲ ਮੈਂ ਕੁੜੀਆਂ ਦੇ ਲਾਗੇ ਵੀ ਇੱਥੇ ਗੱਲਾਂ ਬਾਤਾਂ ਹੀ ਮਾਰਦੀਆਂ।
ਕੱਲ ਕੱਲ ਨੂੰ 10 ਵਜੇ ਜਾਇਓ ਬੈਂਕ ਵਿੱਚ।
ਉਹ ਤੇ ਚਲੋ ਕੋਈ ਗੱਲ ਨੀ। 10 ਵਜੇ ਖੁੱਲਦੀ ਆ?
ਆ 10 ਵਜੇ।
ਸਾਨੂੰ ਕਿਹੜਾ ਪੁੱਤ ਪਤਾ ਵਾ ਕੋਈ।
ਆਹੋ ਤੇ ਆਹੋ ਤੇ ਟਾਈਮ ਕਾਫੀ ਹੋ ਗਿਆ, 4 ਵੱਜ ਗਏ ਹੁਣ ਤੇ ਇਹਨਾਂ ਨੂੰ।
ਉਹ ਨੀ, ਸਾਨੂੰ ਤਾਂ ਪਤਾ ਹੀ ਨਹੀਂਗਾ ਵੀ ਬੈਂਕ ਕਦੋਂ ਖੁੱਲਦੀ ਆ ਤੇ ਕਦੋਂ ਬੰਦ ਹੁੰਦੀ ਆ। ਆ ਪਿਲਸਣ ਲਵਾਉਣ ਜਾਂਦੀ, ਉਹ ਵੀ ਨੀ ਨਖੱਤੇ ਲਾ ਕੇ ਦਿੰਦੇ ਮੈਨੂੰ।
ਆ ਵੇਖੋ ਸੂਰਜ ਕਿੱਥੇ ਗਿਆ ਵਾ, ਕਿੱਥੇ ਪਰਛਾਵਾਂ ਚਲ ਗਿਆ ਵਾ।
ਉਹ ਹੀ ਮੁੜ ਕੇ ਮੈਂ ਆ ਜਾਂਦੀ ਆ।
ਚੱਲ ਫਿਰ ਸਵੇਰੇ ਟਾਈਮ ਨਾਲ ਚੱਲ ਜਿਓ ਤੁਸੀਂ ਚਾਹੇ।
ਫਿਰ ਏਦਾਂ ਹੀ ਕਰ ਲੈਨੇ ਆ, ਸਵੇਰੇ ਫੇਰ ਜਾਵਾਂਗੇ।
ਆਹੋ, ਟਾਈਮ ਨਾਲ ਚੱਲ।
ਸਵੇਰੇ ਵੀ ਆਹੋ ਵੇਲਾ ਆ ਜਾਂਦਾ ਕੰਮ ਧੰਦੇ ਦੇ ਵਿੱਚ।
ਨਹੀਂ ਨਾ, ਟਾਈਮ ਨਾਲ ਚੱਲ ਜਿਓ ਸਵਖਤੇ ਖਲੋ।
ਸਵੇਰੇ ਟਾਈਮ ਨਾਲ ਉੱਠਿਆ ਕਰੋ ਨਾ।
ਹਾਂ, ਚੰਗਾ, ਸਵੇਰੇ ਸਵਖਤੇ ਕੁੜੀਆਂ ਨੂੰ ਆਖੂੰਗੀ ਉੱਥੇ।
ਤੇ ਅਸੀਂ ਟਾਈਮ ਨਾਲ ਹੀ ਉੱਠਦੇ ਆ, ਅੱਧੇ ਅਸੀਂ ਲੇਟ ਉੱਠਦੇ ਆ।
ਹੁਣ ਕਹਿਣਾ ਟਾਈਮ ਹੋ ਗਿਆ, ਕਿੱਥੇ ਪਰਛਾਵਾਂ ਆ ਗਿਆ।
ਤੇ ਉਹ ਤੇ ਲੜਨ ਡੈ ਪਈਆਂ ਸੀ ਸਾਡੇ ਨਾਲ, ਫਿਰ ਅਸੀਂ ਲੜਾਈ ਤਾਨੀ ਨਹੀਂ ਉਹਨਾਂ ਨਾਲ।
ਉਹ ਵੀ ਲੜਨ ਡੈ ਪੈਂਦੀਆਂ ਕੁੜੀਆਂ ਦੇ ਨਾਨਕੇ ਝੱਟ ਹੀ ਸਾਡੇ ਵੱਲ ਆ ਜਾਂਦੇ।
ਕਿਉਂ ਲੜਦੀਆਂ ਹੈ?
ਪਤਾ ਨਹੀਂ ਕੀ ਆ, ਸਾਡੇ ਤੇ ਵੈਰ ਹੀ ਪਏ ਆ ਭੈਣ ਜੀ।
ਉਹ ਤੇ ਲੜਾਤੀਆਂ ਹੀ ਲਿਆਂਦੀਆਂ ਵਾ ਉਹਨਾਂ ਨੇ, ਲੜਨ ਨੂੰ ਲਿਆਂਦੀਆਂ ਵਾ।
ਦੱਸ।
ਘਰ ਵੀ ਲੜਦੀਆਂ ਰਹਿੰਦੀਆਂ ਤੇ ਇੱਧਰ ਵੀ ਆਣ ਕੇ, ਪਰ ਇਹ ਨਹੀਂ ਨਾ ਸਮਝਦੇ, ਸ਼ਰੀਕ ਨਹੀਂ ਸਮਝਦੇ ਹੁੰਦੇ।
ਆਹ ਧੀਆਂ ਤਾਂ ਸਾਰਿਆਂ ਦੀ ਸਾਂਝੀਆਂ ਹੁੰਦੀਆਂ ਵਾ ਹੈ। ਉਹ ਗੱਲ ਤੁਹਾਡੇ ਵੱਲ ਠੀਕ ਆ।
ਆਹੋ।
ਮੰਮੀ, ਚੱਲੀਏ ਫਿਰ ਆਪਾਂ?
ਚਲੋ ਅਸੀਂ ਫਿਰ ਚੱਲੀਏ ਫਿਰ।
ਤੇ ਤਾਂ ਨਹੀਂ ਪੀਣੀ ਅਸੀਂ ਤਾਂ ਵਾਈ ਆ।
ਨਹੀਂ ਪੁੱਤ, ਚਾਹ ਨਹੀਂ ਅਸੀਂ ਪੀਣੀ ਹੈਗੀ।
ਚਾਹ।
ਚੱਲ ਕੋਈ ਨਹੀਂ, ਇੰਨੀ ਚਿਰੀ ਆਏ ਜੋ
ਨਹੀਂ, ਆਪਾਂ ਵਾਈ ਆ।
ਨਹੀਂ, ਕੋਈ ਨਹੀਂ, ਚਾਹ ਨਹੀਂ ਪੀਣੀ ਅਸੀਂ।
ਤੁਸੀਂ।
ਚੱਲ ਮੰਮੀ, ਚਾਹ ਪੀ ਕੇ ਚੱਲ ਜਾਣੇ ਫਿਰ।
ਹਾਂ, ਉਹ ਨਹੀਂ ਕਿੰਨੀ ਚਿਰੀ ਆਏ ਈ ਉਹ ਤੇ।
ਲਿਆਓ ਚਾਹ ਫਿਰ ਛੇਤੀ।
ਤੇ ਬੰਦ ਤੇ ਰਹਿਣ ਦੋ। ਇਹਨੂੰ ਤੇ ਦੀ ਕਾਹਲੀ ਪਈ ਆ ਜਾਣ ਦੀ, ਵੀ ਬੰਦਾ ਤਾਹ ਪੀ ਕੇ ਤੰਦੀ ਤਰ੍ਹਾਂ ਤੇ ਫੇਰ ਜਾਵੇ।
ਆਹੋ, ਚਲੋ ਇੰਨੀ ਚਿਰੀ ਆਏ ਈ ਤੇ ਚਾਹ ਪੀ ਕੇ ਜੇ ਨਾਲ ਕੁਛ ਲੈ ਵੀ ਆਇਓ ਚਾਹ ਦੇ।
ਆਹ ਤੇ ਹੋਰ
ਨਹੀਂ, ਚੱਲ ਰਹਿਣ ਦੇ ਚਾਹ।
ਲਾਵਾਂਗੇ।
ਹਾਂ, ਕੱਲੀ ਨਾ ਲੈ ਆਇਓ ਪੁੱਤ, ਇੰਨੀ ਚਿਰੀ ਆਈ ਆ ਭੈਣ।
ਤੇ ਹੋਰ ਕਿੰਨੇ ਚਿਰ ਬਾਅਦ ਆਏ।
ਹਾਂ।
ਤੁਸੀਂ ਵੀ ਆਇਆ ਕਰੋ ਨਾ, ਤੁਸੀਂ ਵੀ ਨਹੀਂ ਆਉਂਦੇ।
ਆਵਾਂਗੇ ਅਸੀਂ, ਤੁਹਾਡੇ ਕੋਲ ਤੇ ਚਲੋ ਸਾਧਨ ਹੈਗੇ ਆ, ਮੁੰਡੇ ਲੈ ਆਉਂਦੇ ਤੇ ਅਸੀਂ ਤੇ ਸਾਧਨ ਤੇ ਜੇ ਸਾਧਨ ਹੁੰਦਾ, ਘਰ ਹੁੰਦਾ ਤੇ ਅਸੀਂ ਜਾਂਦੇ ਨਾ ਇਸ ਵਕਤ।
ਮੰਮੀ ਆਪਣੀਆਂ ਗੱਲਾਂ ਕਰੀ ਜਾਂਦੀ ਆ, ਮੇਰੇ ਵਿਆਹ ਦੀ ਗੱਲ ਕਰਦੀ ਨਹੀਂ ਆ।
ਤੇ ਕੋਈ ਨਹੀਂ, ਆਪੇ ਪਰਮਾਤਮਾ ਦਊਗਾ, ਤੁਸੀਂ ਫਿਕਰ ਨਾ ਕਰੋ, ਸਭ ਕੁਝ ਮਹਾਰਾਜ ਨੇ ਦੇਣਾ ਵਾ।
ਚਲੋ ਧੀਆਂ ਵਿਆਹੂਗੀ ਤੇ ਫੇਰ ਚਲੋ ਵੀ ਪੋਤੀ ਹੁੰਦੇ ਆ, ਚਲੋ ਲੈ ਜਿਆ ਕਰਨਗੇ।
ਹਾਂ, ਬਸ ਬਸ, ਹਾਂ, ਧੀਆਂ ਦੇ ਕੇ ਪੋਤੀ ਬਣਾਈ ਦੇ ਆ।
ਆ ਪੋਤੀ ਹੁੰਦੇ ਉਹ ਵੀ। ਤੇ ਚੱਲ ਕਿਸੇ ਦੀ ਮਿੰਨਤ ਕਰਿਆ ਕਰੋ। ਠੀਕ ਹੈ।
ਮੰਮੀ ਮੇਰੇ ਵਿਆਹ ਦੀ ਗੱਲ ਕਰਦੀ ਨਹੀਂ ਆ, ਉਹ ਆਪਣੀਆਂ ਗੱਲਾਂ ਕਰੀ ਜਾਂਦੀ ਆ। ਮੈਂ ਵੀ ਘਰ ਜਾ ਕੇ ਰੋਟੀ ਨਹੀਂ ਖਾਣੀ।
ਵੇ ਦੇ ਦਾ ਵਾ।
ਮੇਰਾ ਵਿਆਹ ਕਿ ਵੀ ਦਾ ਵਿਆਹ?
ਵੇ ਆਪਣੇ ਵਾਹ ਤੇ ਮੈਨੂੰ ਤੰਦ ਲਈ ਤੰਦਾ।
ਤੇਰੇ ਨਾਲ ਤੇ ਤਰਨਾ ਵਾ।
ਹਾਏ, ਮੇਰੇ ਨਾਲ ਤਾਂ ਨਾ
ਤੇ ਹੋਰ ਕੀ।
ਤੋਤਨਾ ਥਾਲੀ ਮੰਮੀ ਨੇ ਤੁੱਤਣਾ ਬਣਾਈ।
ਤੂੰ ਬੜੀ ਪੜ੍ਹੀ ਲਿਖੀ ਆ, ਹੋ ਹੀ ਦੇਣਾ ਲਿਖਤਾ। ਮੈਂ ਤਾਂ ਬੀਏ ਪੜ੍ਹਿਆ ਵਾਂ। ਮੈਂ ਤੁਸੀਂ ਵੀ ਸਾਡੇ ਵਾਂਗੂ ਗਰੀਬ ਹੀ ਹੋ, ਕਿੱਡੇ ਬੜੇ ਕੋਠੀਆਂ ਪਈਆਂ ਵਾਂ।
ਰਘਬੀਰ, ਤੂੰ ਕੀ ਰਿਟਾਇਰ ਹੋਏ ਤਹਿਸੀਲਦਾਰ ਨੂੰ ਕਾਗਜ਼ੇ ਚੁੱਕੀ ਫਿਰਨ ਡਿਆ?
ਮੈਂ ਕਿਹਾ ਡੈਡੀ। ਉਹ ਡੈਡੀ, ਰਜਿਸਟਰੀਆਂ ਨਹੀਂ ਡਿਆ ਵੇਖਣ।
ਹੂੰ।
ਉਹ ਚਾਹ ਪਾਣੀ ਪੀ ਲਿਆ ਨੇ?
ਚਾਹ ਪੀ ਲਈ?
ਤੇ ਉਹ ਮੈਨੂੰ ਇੱਕ ਗੱਲ ਦੱਸਿਓ ਭਲਾ।
ਹਾਂ।
ਕਿ ਚਾਚੇ ਨੇ ਜਿਹੜੀ ਲਿਮਟ ਚੁੱਕੀ, ਕਿੰਨੇ ਕੁ ਦੀ ਸੀ?
ਲਿਮਟ ਤੇ ਥੋੜੀ, ਉਹ ਵਿਆਜ ਵੀ ਪੈ ਕੇ ਮੇਰਾ ਖਿਆਲ ਵਾਹਵਾ ਹੋ ਗਈ ਆ, ਜਿੰਨੀ ਬਲਜੀਤ ਦੱਸਣ ਡਈ ਆ ਨਾ, ਹੋ ਹੀ ਗਈ ਹੋਣੀ ਇੰਨੀ।
7 ਲੱਖ ਰੁਪਈਆ ਉਹ ਦੱਸਦੇ।
ਲਿਆ ਤੇ 2 ਲੱਖ ਹੀ।
ਤੇ ਡੈਡੀ ਜੇ ਲਿਆ ਤੇ ਚਾਚੇ ਨੂੰ ਚਾਹੀਦਾ ਨਾ ਕਿ ਥੋੜੇ ਬਹੁਤੇ ਤਾਰੀ ਜਾਂਦਾ।
ਉਹਨੂੰ ਮੈਂ ਆਖਿਆ ਸੀ, ਮੈਂ ਕਿਹਾ ਵੀ ਨਾਲ ਨਾਲ ਇਹਦਾ ਵਿਆਜ ਤਾਰੀ ਜਾਵੀਂ। ਆਂਦਾ ਮੈਂ ਤਾਰੀ ਜਾਊਂਗਾ, ਤੈਨੂੰ ਕਾਹਦਾ ਫਿਕਰ ਵਾ। ਮੈਨੂੰ ਉਹ ਗਾੜੀਓਂ ਹੀਦਾ ਆਂਦਾ ਸੀ।
ਤੇ ਨਹੀਂ ਤੇ ਤੁਸੀਂ ਮੁੜ ਕੇ ਕਿਤੇ ਨਾ ਵੀ ਸਕੀਮ ਲਿਆ ਕੇ ਲਿਮਟ ਤਾਰੀ ਕਿ ਨਹੀਂ ਤਾਰੀ ਉਹਨਾਂ ਨੇ?
ਪੁੱਤ, ਮੇਰੇ ਦਿਮਾਗ ਚੋਂ ਨਿਕਲ ਗਈ ਗੱਲ ਇਹ, ਮੈਨੂੰ ਪਤਾ ਨਹੀਂ ਲੱਗਾ। ਮੈਂ ਹੋਰ ਦੋਖੀ ਥੋੜਾ ਉਹਨਾਂ ਦਾ।
ਪਰ ਡੈਡੀ ਹੁਣ ਤੁਸੀਂ ਵੀ ਸਿਆਣੇ ਜੀ, ਜ਼ਮੀਨ ਕਿਤੇ ਕਿੰਨੀ ਕੁ ਉਹਨਾਂ ਦੇ ਕੋਲ, ਜਿਹੜੀ ਕੋ ਹੈਗੀ ਉਹ ਤੇ ਚਾਚਾ ਪਹਿਲਾਂ ਵੇਚ ਗਿਆ। ਚਲੋ ਗੁਜ਼ਾਰਾ ਤਾਂ ਉਹਨਾਂ ਮੈਂ ਆਪਣਾ ਨਹੀਂ ਚੱਲਣ ਦਿਆ, ਤੇ 7 ਲੱਖ ਰੁਪਏ ਦੇਣਾ ਕਿੱਥੋਂ ਆ?
ਉਹ ਇਹੋ ਗੱਲ ਦਾ ਮੈਨੂੰ ਫਿਕਰ ਪੈ ਗਿਆ ਨਾ, ਮੈਨੂੰ ਬਾਹਰ ਬਲਜੀਤ ਨੇ ਵੀ ਦੱਸ ਦਿੱਤਾ ਵੀ ਉਹ ਲਿਮਟ ਦੀਆਂ ਗੱਲਾਂ ਹੋਣ ਡਈਆਂ।
ਉਹ ਦਬਕੇ ਮਾਰ ਕੇ ਗਿਆ ਉਹਨਾਂ ਨੂੰ, ਪੈਸੇ ਤਾਰੋ ਜਾਂ ਬੈਂਕ ਜਾਓ ਸਵੇਰੇ।
ਇਦਾਂ ਕਰੀਏ, ਪੈਸੇ ਹੁਣ ਤੂੰ ਪੁੱਛ ਭਲਾ ਚਾਚੀ ਆਪਣੀ ਨੂੰ, ਹੈ ਕੋ ਥੋੜੀ ਬਹੁਤੇ ਕੋ ਆਪਣੇ ਕੋਲੋਂ ਤਾਰੀਏ ਲੈ ਕੇ।
ਡੈਡੀ, ਗੱਲ ਵਾ ਇਦਾਂ ਪਹਿਲਾਂ ਕਿ ਪਹਿਲਾਂ ਚੱਲੀਏ ਸਵੇਰੇ ਬੈਂਕ 'ਚ। ਉਹਨਾਂ ਗੱਲ ਕਰਕੇ ਆਈਏ ਭਲਾ ਕਿ ਪੈਸੇ ਹੈ ਕਿੰਨੇ, ਕਿੱਦਾਂ ਬਣੇ ਆ, ਕਿ ਜੇ ਅਸੀਂ ਤੇਰੇ ਨਾਲ ਸੈਟਲਮੈਂਟ ਕਰਦੇ ਆ ਕਿ ਗਾੜੀ ਅਸੀਂ ਨਾ ਲਿਮਟ ਬਣੂ ਨਾ ਬਣੇ, ਕੋਈ ਗੱਲ ਨਹੀਂ, ਖਸਮਾਂ ਨੂੰ ਖਾਈ ਜਾਗੀ। ਕਿ ਇਹ ਕਾਨੂੰਨ ਹੈਗਾ ਇੱਕ ਸੈਟਲਮੈਂਟ ਕਰਨਾ ਕਿ ਜਿੰਨੇ ਤੁਸੀਂ ਪੈਸੇ ਲਏ ਆ ਨਾ, ਉਹਨੇ ਵੀ ਪੂਰੇ ਕਰ ਦੋ, ਵਿਆਜ ਮਾਫ ਵੀ ਹੋ ਜਾਂਦਾ ਹੁੰਦਾ ਕਿਸੇ ਵੇਲੇ, ਬੰਦੇ ਬੁੰਦੇ ਵਿੱਚ ਪਾ ਲਾਂਗੇ, ਕੋਈ ਗੱਲ ਨਹੀਂ।
ਬੰਦੇ ਨਾਲ ਡੈਥ ਦਾ ਉਹਦਾ ਸਰਟੀਫਿਕੇਟ ਲਾ ਦਿੰਦੇ ਆ।
ਉਹਦਾ ਮੌਤ ਦਾ ਸਰਟੀਫਿਕੇਟ ਕਿ ਕੁੜੀਆਂ ਹੀ ਕੁੜੀਆਂ ਉਹਦੀਆਂ, ਗਾੜੀ ਕਮਾਉਣ ਵਾਲਾ ਕੋਈ ਨਹੀਂ ਗਾ ਜਰੀਆ।
ਕਮਾਉਣ ਵਾਲਾ ਕੋਈ ਨਹੀਂ ਗਾ, ਇਹ ਤੇ ਇਦਾਂ ਹੀ।
ਦੀਦੀ, ਕੀ ਕਹਿਣ ਡਏ ਆ? ਚੁੱਪ ਕਰ ਜਾ। ਸੁਣਿਆ ਕੁਝ ਕਿ ਨਹੀਂ? ਉਹ ਇੱਧਰ ਦੀ ਦੀਦੀ ਪਰਛਾਵਾਂ ਜਾਂਦਾ ਹੋਣਾ ਅੰਦਰ, ਉੱਧਰ ਦੀ ਆ ਜਾਓ।
ਬਾਗਾ ਤੇਰਾ ਕਿੱਡਾ, ਚੁੱਪ ਨਹੀਂ ਕਰ ਸਕਦੀ?
ਤਾਂ ਹੀ ਕਿਹਾ ਉੱਧਰ ਆ ਜਾਓ, ਪਰਛਾਵਾਂ ਜਾਂਦਾ ਹੋਣਾ ਜੇ ਤੁਹਾਡਾ, ਇੱਧਰ ਆ ਜਾਓ।
ਇਦਾਂ ਹੀ ਆ ਪੁੱਤ।
ਤੇ ਇਦਾਂ ਕਰਨਾ ਕਿ ਕੋਹ ਕਹਾਂਗੇ ਚਾਚੀ ਨੂੰ ਵੀ ਜੇ ਥੋੜੇ ਬਹੁਤੇ ਤੇਰੇ ਕੋਲ ਹੈਗੇ ਆ ਤੇ ਦੇ ਦੇ, ਨਹੀਂ ਤੇ ਆਪਣੇ ਕੋਲੋਂ ਪੱਲਿਓਂ ਪਾ ਕੇ ਨਾ ਤੇ ਬੀਬੀਆਂ ਨੂੰ ਨਾ ਭਿਸਕ ਪਏ ਕਿਸੇ ਨੂੰ ਵੀ। ਤੇ ਬਾਹਰੋਂ ਬਾਹਰੀ ਉਹਦਾ ਗਰੀਬਣੀ ਦਾ ਨਿਬੇੜੀਏ। ਕੱਲ ਨੂੰ ਕੁੜੀਆਂ ਵੀ ਬੂਹੇ ਤੋਰਦੀਆਂ ਕਿ ਨਹੀਂ ਉਹਨੇ।
ਪੁੱਤ, ਲੋਕਾਂ ਨੇ ਸਾਨੂੰ ਆਖਣਾ ਵਾ, ਕਿਸੇ ਨੇ ਕਿਸੇ ਨੂੰ ਨਹੀਂ ਆਖਣਾ ਉਹਨਾਂ ਨੇ।
ਉਹ ਕਹਿੰਦਾ ਮੈਨੂੰ ਤਾਂ ਆਪਣੀ ਟੈਨਸ਼ਨ ਜੀ ਹੋਈ ਹੈ, ਮੈਂ ਕਿਹਾ ਦੱਸ ਇੰਨੇ ਪੈਸੇ ਲਾਉਣੇ ਕਿੱਦਾਂ ਵਾ।
ਮੈਂ ਵੀ ਇਹ ਗੱਲ ਕਹਿਣਾ ਵਾ, ਮੈਂ ਤੇ ਸੁਣ ਕੇ ਬਲਜੀਤ ਕੋਲੇ ਹੈਰਾਨ ਰਹਿ ਗਿਆ ਵੀ ਉਹ ਬੈਂਕ ਵਾਲਾ ਘਰ ਫੇਰੇ ਮਾਰਨ ਡਿਆ, ਕੁੜੀਆਂ ਸਾਡੀਆਂ ਜਵਾਨ ਵਾ, ਤੇ ਆਪਾਂ ਇਦਾਂ ਕਰੀਏ, ਉਹਨੂੰ ਨਾਲ ਖੜ ਕੇ ਤੇ ਬੈਂਕ ਦਾ ਨਿਬੇੜ ਹੀ ਇਹਨਾਂ ਦਾ।
ਨਹੀਂ, ਸਵੇਰੇ ਚਾਚੀ ਨੂੰ ਖੜਦੇ ਨਾਲ ਉਹਦਾ ਮੈਂ
ਅੱਜ ਉਹਨਾਂ ਦੇ ਗਾੜੀ ਹੱਥ ਪੱਲਾ ਜੋੜੀਏ ਵੀ ਇਹੋ ਕੁਛ ਦੇਣ ਜੋਗੇ ਆ, ਜੇ ਤੁਹਾਡਾ
ਉਹਦਾ ਰੋਣੋਂ ਨਹੀਂ ਚੁੱਪ ਕਰਦੀਆਂ। ਮੈਂ ਕਿਹਾ ਚੱਲ ਚਾਚੀ ਕੋਈ ਨਹੀਂ, ਰੋ ਨਾ, ਕੋਈ ਨਾ ਕੋਈ ਮਸਲਾ ਹੱਲ ਕਰਾਂਗੇ ਸਵੇਰੇ ਦਾ। ਤੇ ਬਹੁਤੀ ਗੱਲ ਹੋਊ ਨਾ ਸਰਪੰਚ ਨੂੰ ਫੋਨ ਕਰ ਲਿਓ, ਸਰਪੰਚ ਨੂੰ ਲੈ ਜਾਵਾਂਗੇ ਨਾਲ, ਉਹਨੇ ਕਹੋ ਚੰਗੀ ਚੱਲਦੀ ਹੈ।
ਥੋੜਾ ਜਿਹਾ ਨਾ ਉਹ ਲੈ ਜਾਂਗੇ ਕਿਸੇ ਨੂੰ, ਮੈਂਬਰ ਨੂੰ ਲੈ ਜਾਂਗੇ, ਸਰਪੰਚ ਨੂੰ ਲੈ।
ਆਹੋ।
ਵੇਖ ਲੈ ਇਹਨਾਂ ਦੇ ਕੰਮ। ਇਹਨਾਂ ਨੂੰ ਮੈਂ ਤਰਵਾਉਣੀ ਆ ਨਾ ਚੰਗੀ ਤਰ੍ਹਾਂ ਪੈਸੇ। ਅਸੀਂ ਜਦੋਂ ਲੀੜੇ ਮੰਗੀਏ ਨਾ, ਸਾਡੇ ਜੋਗੇ ਇਹਨਾਂ ਕੋਲ ਪੈਸੇ ਨਹੀਂ ਹੁੰਦੇ ਤੇ ਹੁਣ ਉਹਨਾਂ ਦੀਆਂ ਲਿਮਟਾਂ ਤਾਰਦੇ ਫਿਰਦੇ ਆ।
ਹੌਲੀ ਉਹ ਆ ਜਾ ਆ ਜਾ, ਨਾ ਕਹਿ ਦੀਦੀ ਹਜੇ ਕੁਛ ਵੀ। ਵੇਖਦੇ ਆ ਨਾ ਅੱਗੇ ਅੱਗੇ ਭਲਾ ਕੀ ਕਹਿੰਦੇ ਆ, ਕੀ ਕਰਦੇ ਆ। ਕਹਿੰਦੇ ਹੁੰਦੇ ਨਾ ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ। ਤੁਸੀਂ ਵੇਖੋ ਗਾੜੀ ਕੀ ਬਣਦਾ ਵਾ ਹਜੇ।
ਨਹੀਂ, ਜਦੋਂ ਦੀ ਤੇਲ ਦੀ ਧਾਰ ਵੇਖੀ ਨਾ, ਤੇਲ ਸਾਰਾ ਰੁੜ ਜਾਣਾ ਵਾ ਤੇ ਫਿਰ ਕੀ ਰਹਿ ਜਾਣਾ ਸਾਡੇ ਕੋਲ?
ਉਹ ਨਹੀਂ, ਚੁੱਪ ਕਰੋ ਦੀਦੀ ਤੁਸੀਂ, ਸੁਣੀ ਤੇ ਜਾਓ ਕੀ ਕਹਿੰਦੇ ਆ ਤੇ ਕੀ ਕਰਦੇ ਆ, ਵੇਖੀ ਜਾਓ ਹੁਣ ਚੁੱਪ ਕਰਕੇ। ਹਜੇ ਨਹੀਂ ਕੁਛ ਵੀ ਕਹਿਣਾ ਆਪਾਂ।
ਨਹੀਂ
ਆਪਾਂ ਇਹਨਾਂ ਨਾਲ ਸਵੇਰੇ ਗੱਲ ਕਰਾਂਗੇ, ਹੁਣ ਨਹੀਂ ਗੱਲ ਕਰਨੀ।
ਨਹੀਂ, ਸੁਣਦੀਆਂ ਉਹ ਹੁੰਦੀਆਂ ਜਿਹੜੀਆਂ ਖੋਤੀਆਂ ਹੁੰਦੀਆਂ ਵਾ। ਜਿਹੜੀਆਂ ਖੋਤੀਆਂ ਹੁੰਦੀਆਂ, ਸੁਣ ਸੁਣ ਕੇ ਕੰਨ ਕੇਸ ਮਾਰ ਛੱਡਦੀਆਂ ਤੇ ਘਰ ਸਾਰਾ ਏਦਾਂ ਹੀ ਉੱਜੜ ਜਾਂਦਾ ਹੁੰਦਾ। ਇਹਨਾਂ ਦਾ ਦਿਮਾਗ ਵੇਖ ਲਾ।
ਕੋਈ ਨਹੀਂ, ਆਪਾਂ ਹੁਣ ਖੋਤੀਆਂ ਹੀ ਬਣ ਕੇ ਵੇਖ ਲੈਂਦੇ ਆ ਕਿ ਬੋਲ ਬੁਲਾਰਾ ਕਰਕੇ ਵੇਖ ਹੀ ਲਿਆ ਤੁਸੀਂ ਕੀ ਬਣਦਾ ਵਾ। ਐ ਚੁੱਪ ਕਰਕੇ ਵੇਖੋ ਕੀ ਕਰਦੇ ਆ ਇਹ।
ਮੈਂ ਤੇ ਅੱਗੇ ਬੜੀ ਬੁਰੀ ਬਣੀ ਆ, ਥੋੜੀ ਜਿਹੀ ਹੋਰ ਬਣ ਲੈਂਦੇ, ਕੋਈ ਗੱਲ ਨਹੀਂ।